ਵੀ ਹੁਣ ਥੋੜਾ ਜਿਹਾ ਸੁਸਾਇਟੀ ਨੂੰ, ਪੰਜਾਬ ਨੂੰ ਪੇ ਬੈਕ ਕਰਨ ਦਾ ਟਾਈਮ ਹੈ ਕਿ ਜੇ ਇਸ ਜ਼ਰਖੇਜ਼ ਮਿੱਟੀ ਨੇ, ਇੱਥੋਂ ਦੇ ਲੋਕਾਂ ਨੇ ਸਾਨੂੰ ਪਿਆਰ ਦਿੱਤਾ, ਨੌਜਵਾਨਾਂ ਨੇ ਆਪਣਾ ਆਈਕਨ ਮੰਨਿਆ, ਤੇ let's do something ਕਿ ਆਪਾਂ ਸਪੋਰਟਸ ਦੇ ਨਾਲ ਨਾਲ, ਆਪਣੀ ਕੰਮ ਦੇ ਨਾਲ ਨਾਲ ਥੋੜਾ ਜਿਹਾ ਸੁਸਾਇਟੀ ਵਾਸਤੇ ਕੁਝ ਆਪਾਂ ਜੇ ਚੰਗਾ ਕਰ ਪਾਏ ਤਾਂ ਮੈਨੂੰ ਲੱਗਿਆ ਕਿ ਮੇਰੀ ਬਹੁਤ ਵੱਡੀ ਕੁਝ ਹੁੰਦਾ ਹੈ। ਔਰ ਹਰ ਘਰ ਵਿੱਚ ਹਰ ਜਗ੍ਹਾ ਰਾਜਨੀਤੀ ਹੁੰਦੀ ਹੈ, ਈਵਨ ਇਨ ਐਵਰੀ ਸਪੋਰਟਸ ਦੇ ਵਿੱਚ ਵੀ ਪੋਲਿਟਿਕਸ ਇਨਵੋਲਵ ਹੈ, ਚਾਹੇ ਖੇਡ ਹੈ, ਚਾਹੇ ਉਹ ਘਰ ਹੈ, ਚਾਹੇ ਉਹ ਆਲਵੇਜ਼ ਕਿ ਸਾਡੀ ਪੋਲਿਟਿਕਸ ਪਾਰਟੀਆਂ ਨੇ ਜਾਂ ਡੈਮੋਕ੍ਰੇਸੀ ਹੈ। ਬਟ ਇਹ ਡੈਮੋਕ੍ਰੇਸੀ ਹੈ, ਹਰ ਬੰਦੇ ਨੂੰ ਇੱਥੇ ਆ ਕੇ ਆਪਣੀ ਕਿਸਮਤ, ਲੱਕ ਅਜ਼ਮਾਉਣ ਦਾ ਇੱਕ ਰਾਈਟ ਹੈ ਔਰ ਅਸੀਂ ਲੜ ਸਕਦੇ ਹਾਂ ਇਲੈਕਸ਼ਨ। ਬਟ ਇਹ ਹੁੰਦਾ ਕਿ ਤੁਸੀਂ ਕਿਸ ਅਪਰੋਚ ਨਾਲ ਆ ਰਹੇ ਹੋ, ਤੁਹਾਡੀ ਅਪਰੋਚ ਕੀ ਹੈ। Approach being as a sportsman ਬੜੀ ਪੋਜ਼ਿਟਿਵ ਅਪਰੋਚ ਹਮੇਸ਼ਾ ਰੱਖੀ ਹੈ। ਜ਼ਿੰਦਗੀ ਦੇ ਵਿੱਚ ਜਿੱਤਾਂ ਹਾਰਾਂ, ਕਈ ਵਾਰੀ ਜਿੱਤੇ, ਕਈ ਵਾਰੀ ਹਾਰੇ। ਸਟੇਟ ਨੂੰ ਰਿਪਰੈਜ਼ੈਂਟ ਕਰਨਾ, ਆਪਣੀ ਕੰਟਰੀ ਨੂੰ ਰਿਪਰੈਜ਼ੈਂਟ ਕਰਨਾ, ਇਸ ਤੋਂ ਵੱਡੀ ਮੂਮੈਂਟ, ਇਸ ਤੋਂ ਵੱਡੀ ਪ੍ਰਾਊਡ ਦੀ ਮੂਮੈਂਟ ਲਾਈਫ ਵਿੱਚ ਕੋਈ ਨਹੀਂ ਹੁੰਦੀ। ਔਰ ਮੈਂ ਉਹਨੂੰ ਕਈ ਵਾਰੀ ਇੰਜੋਏ ਕੀਤਾ ਔਰ ਮੈਂ ਉਸ ਚੀਜ਼ ਨੂੰ ਹਾਲੇ ਵੀ ਇੰਜੋਏ ਕਰ ਰਿਹਾ। ਸੋ ਇਹ ਇਹ ਮੇਰੇ ਮਨ 'ਚ ਸੀਗਾ ਕਿ ਜਿਸ ਮਿੱਟੀ ਨੇ ਸਾਨੂੰ ਇੰਨਾ ਕੁਝ ਦਿੱਤਾ, ਅਸੀਂ ਮਿੱਟੀ ਨਾਲ ਜੁੜੇ ਹੋਏ ਹਾਂ, ਕਿਸਾਨ ਪਰਿਵਾਰ ਤੋਂ ਆਉਂਦੇ ਹਾਂ, ਡਿਗ ਡੇਅਰੀ ਫਾਰਮ, ਅਸੀਂ ਵੱਡੇ ਡੇਅਰੀ ਫਾਰਮ ਦਾ ਮੇਰਾ ਕੰਮ ਆ। ਕੋਈ ਇਹ ਨਹੀਂ ਕਿ ਮੈਂ ਬਾਹਰੋਂ ਆਇਆ ਹੋਇਆ, ਮੈਂ ਇਸ ਇਸੇ ਮਿੱਟੀ ਚੋਂ। ਹਾਂ, ਮੈਂ ਲੋਕਾਂ ਨਾਲ ਸੋਸ਼ਲ ਘੱਟ ਹੋਇਆ, ਪਰ ਹੁਣ ਮੌਕਾ ਆਇਆ ਐਸਾ ਕਿ ਅਸੀਂ ਵੀ ਸੋਸ਼ਲ ਹੋਈਏ ਔਰ ਪੰਜਾਬ ਦੇ ਲਈ ਕੁਛ ਨਾ ਕੁਛ ਜੋ ਸਾਡਾ ਫਰਜ਼ ਬਣਦਾ ਜਾਂ ਪੰਜਾਬ ਦੇ ਲਈ ਕੁਛ ਨਾ ਕੁਛ ਵੀ ਮੈਂ ਕਰ ਪਾਇਆ ਤਾਂ ਮੈਂ ਸਮਝੂੰਗਾ ਕਿ ਮੈਂ ਕੁਛ ਨਾ ਕੁਛ ਕੰਟਰੀਬਿਊਟ ਕੀਤਾ ਬੀਇੰਗ ਐਜ਼
ਕਰਤਾ ਹੈ। ਲੱਗ ਰਿਹਾ ਕਿ ਆਮ ਆਦਮੀ ਪਾਰਟੀ ਫਿਰ ਅਪਰੋਚ ਕਰੇਗੀ? ਅਗਰ ਕਰਦੀ ਹੈ, ਤੁਸੀਂ ਆਮ ਆਦਮੀ ਪਾਰਟੀ ਜਾਓਗੇ ਜਾਂ ਫਿਰ ਕਿਸੇ ਹੋਰ party?
No no it's too too early to really tell ਕਿ ਮੈਂ ਕਿੱਦਾਂ ਦਾ ਡਿਸੀਜਨ ਲੈਣਾ ਜਾਂ ਮੈਂ ਕਿਹਦੇ ਨਾਲ ਜਾਊਂਗਾ। ਡੈਫੀਨਿਟਲੀ ਦੇਖੋ, ਹਰ ਪਾਰਟੀ ਦੀ ਇੱਕ ਵਿਚਾਰਧਾਰਾ ਹੁੰਦੀ ਹੈ ਔਰ ਜੇ ਉਹ ਵਿਚਾਰਧਾਰਾ ਤੁਹਾਡੀ ਆਪਣੀ ਵੀ ਇੱਕ ਤੁਸੀਂ ਆਈਡੀਓਲੋਜੀ ਲੈ ਕੇ ਆਉਂਦੇ ਹੋ ਕਿ ਮੈਂ ਆਹ ਚੀਜ਼ ਕਰਨਾ ਚਾਹੁੰਦਾ, ਕਿ ਮੈਂ ਇਸ ਟੀਮ ਨਾਲ ਜੁੜ ਕੇ ਨਾ ਕੰਫਰਟੇਬਲ ਹੈਗਾ ਜਾਂ ਮੈਨੂੰ ਕਰਨ ਦਾ ਮੌਕਾ ਦਿੱਤਾ ਜਾਏਗਾ, ਤਾਂ ਉਹ ਚੀਜ਼ਾਂ ਸਾਰੀਆਂ ਤੁਹਾਡੀਆਂ ਮੈਚ ਕਰਨਾ ਚਾਹੀਦੀਆਂ ਨੇ। ਔਰ ਸੈਕੰਡਲੀ ਇਹ ਹੈ ਕਿ ਪਾਰਟੀ ਹਾਲੇ ਕੋਈ ਵੀ ਡਿਸਾਈਡ ਨਹੀਂ ਹੈਗੀ। ਟਰੂਲੀ ਫਰੈਂਕਲੀ ਸਪੀਕਿੰਗ ਕਿ ਮੈਂ ਕਿਸੇ ਵੀ ਪਾਰਟੀ ਦੇ ਕੰਟੈਕਟ 'ਚ ਨਹੀਂ ਹਾਂ। ਇਹ ਤਾਂ ਬਸ ਮੇਰੇ ਯਾਰ ਦੋਸਤ, ਸੱਜਣ ਮਿੱਤਰ ਔਰ ਕੁਝ ਅੰਦਰੋਂ ਅਸੀਂ ਸੁਣ ਕੇ ਵੀ ਹਾਂ, ਜੇ ਸਾਨੂੰ ਕਿਸੇ ਪਾਰਟੀ ਨਾਲ ਬੈਠ ਕੇ ਸਾਡੀ ਵਿਚਾਰਧਾਰਾ ਮੈਚ ਕਰਦੀ ਹੈ ਜਾਂ ਉਸ ਉਹਨਾਂ ਦੇ ਕ੍ਰਾਈਟੇਰੀਆ 'ਚ ਅਸੀਂ ਫਿੱਟ ਬੈਠਦੇ ਹਾਂ ਔਰ ਉਹ ਸਾਡੇ ਕ੍ਰਾਈਟੇਰੀਆ ਨਾਲ ਮੈਚ ਕਰਦੇ ਆ, ਤੇ ਡੈਫੀਨਿਟਲੀ ਅਸੀਂ ਕਿਸੇ ਪਾਰਟੀ ਨਾਲ ਵੀ ਜਾ ਸਕਦੇ ਹਾਂ, ਨਹੀਂ ਤੇ ਫਿਰ ਆਜ਼ਾਦ ਤੇ ਹੈਗੇ ਹਾਂ।
ਕਿਹੜੀ ਪਾਰਟੀ ਤੇ ਜਿਹੜੇ ਇਲੈਕਸ਼ਨ ਨੇ, ਉਹ ਕਿਹੜੀ ਸੀਟ ਤੋਂ ਲੜੇ ਜਾਣਗੇ?
ਦੇਖੋ, ਹਾਲੇ ਬਹੁਤ ਟਾਈਮ ਹੈ, ਡੇਢ ਸਾਲ ਦਾ ਇੱਕ ਲੰਬਾ ਟਾਈਮ ਵਕਤ ਹੁੰਦਾ।
ਪਰ ਗਰਾਊਂਡ ਤਾਂ ਤੁਸੀਂ ਤਿਆਰ ਕਰਨੀ ਸ਼ੁਰੂ ਕਰਤੀ ਹੋਣੀ ਹੈ।
ਹਾਂ ਬਿਲਕੁਲ, ਉਹਦੇ ਵਾਸਤੇ ਅਸੀਂ ਇੱਕ ਟੀਮ ਤਿਆਰ ਕਰ ਰਹੇ ਹਾਂ ਆਪਣੀ ਔਰ ਉਹਦੇ ਵਾਸਤੇ ਅਸੀਂ ਬਹੁਤ ਸਾਰੇ ਲੋਕ ਮਿਲ ਕੇ ਬੈਠ ਕੇ, ਕਿਉਂਕਿ ਇਕੱਲੇ ਇਨਸਾਨ ਦਾ ਡਿਸੀਜਨ ਨਹੀਂ ਹੁੰਦਾ। ਮੈਂ ਤਾਂ ਦੇਖੋ ਇੱਕ ਫੇਸ ਜਾਂ ਮਿਹਨਤ ਕਰਨ ਵਾਲਾ ਬੰਦਾ ਹਾਂ ਔਰ ਮਿਹਨਤ ਕਰਕੇ ਇਸ ਲੈਵਲ ਤੱਕ ਪਹੁੰਚੇ ਹਾਂ। ਬਟ ਹੁਣ ਜਿਹੜੀ ਅਗਲੀ ਪੋਲਿਟਿਕਸ ਦੀ ਜੋੜ ਗੰਢ ਤੁੱਪ ਹੁੰਦੀ ਹੈ ਨਾ, ਉਹ ਸਾਨੂੰ ਬਹੁਤੀਆਂ ਨਹੀਂ ਆਉਂਦੀਆਂ, ਪਰ ਹੌਲੀ ਹੌਲੀ ਸਿੱਖਾਂਗੇ ਜ਼ਰੂਰ। ਔਰ ਇੱਕ ਫੇਅਰ ਔਰ ਕਲੀਨ ਪੋਲਿਟਿਕਸ ਕਰਨ ਦਾ ਮੇਰਾ ਇਰਾਦਾ ਹੈ। ਪਾਰਟੀ ਦੀ ਅਪਰੋਚ ਚੰਗੀ ਹੋਵੇ, ਉਹਨਾਂ ਦੀ ਵਿਚਾਰਧਾਰਾ ਨਾਲ ਮੈਚ ਕਰਦੀ ਹੈ, ਤੁਹਾਡੀ ਨਾਲ ਆਪਣੀ ਆਈਡੀਓਲੋਜੀ ਹੈ ਔਰ ਮੈਨੂੰ ਲੱਗੇਗਾ ਜਿਸ ਪਾਰਟੀ ਨਾਲ ਮੈਂ ਕੰਫਰਟੇਬਲ ਹੋ ਕੇ ਕਰ ਸਕਦਾ ਹਾਂ, ਤੇ ਜਦੋਂ ਵੀ ਕਿਸੇ ਪਾਰਟੀ ਦੇ ਨਾਲ ਜੁੜਾਂਗੇ ਤੇ ਡੈਫੀਨਿਟਲੀ ਅਸੀਂ ਸਭ ਤੁਹਾਨੂੰ ਦੱਸਾਂਗੇ। ਨਹੀਂ ਤਾਂ ਮੈਂ ਕੋਸ਼ਿਸ਼ ਇਹ ਵੀ ਹੈ ਕਿ ਅਸੀਂ ਆਜ਼ਾਦ ਵੀ ਕਿਤੋਂ ਵੀ ਲੜ ਕੇ ਖੇਡ ਸਕ।
ਤੁਸੀਂ ਦੇਖ ਰਹੇ ਹੋ Punjab Tak.
ਲਗਾਤਾਰ ਜਿਹੜਾ ਕਿ ਰਾਜਨੀਤੀ ਨੂੰ ਲੈ ਕੇ ਕਈ ਤਰ੍ਹਾਂ ਦੀ ਖਬਰਾਂ ਸਾਹਮਣੇ ਆਉਂਦੀਆਂ ਨੇ ਤੇ ਕਈ ਜਿਹੜੇ ਅਦਾਕਾਰ ਨੇ ਜਾਂ ਫਿਰ ਸੈਲੀਬ੍ਰਿਟੀ ਨੇ, ਉਹ ਰਾਜਨੀਤੀ ਦੇ ਵਿੱਚ ਧੀਰੇ ਧੀਰੇ ਜਿਹੜਾ ਆਪਣਾ ਇੰਟਰਸਟ ਦਿਖਾ ਰਹੇ ਨੇ। ਤੇ ਹੁਣ ਤੁਹਾਨੂੰ ਜਿਸ ਸ਼ਖਸ ਨਾਲ ਅਸੀਂ ਮਿਲਾਨ ਜਾ ਰਹੇ ਨੇ, ਇਹ ਉਹ ਸ਼ਖਸ ਨੇ ਜਿਨ੍ਹਾਂ ਨੇ ਪੰਜਾਬ ਦਾ ਨਾਮ ਦੇਸ਼ ਅਤੇ ਦੁਨੀਆ 'ਚ ਰੋਸ਼ਨ ਕੀਤਾ ਹੈ ਔਰ ਬਾਲੀਵੁੱਡ ਦੇ ਜਿਹੜੇ ਸੈਲੀਬ੍ਰਿਟੀ ਨੇ, ਖਾਸ ਕਰ ਸਲਮਾਨ ਖਾਨ, ਉਹਨਾਂ ਦੇ ਨਾਲ ਇਹਨਾਂ ਦਾ ਚੰਗਾ ਸੰਬੰਧ ਵੀ ਹੈ ਔਰ ਕਈ ਫਿਲਮਾਂ ਦੇ ਵਿੱਚ ਨਜ਼ਰ ਵੀ ਆ ਚੁੱਕੇ ਨੇ। ਅਸੀਂ ਗੱਲ ਕਰ ਰਹੇ ਹਾਂ Varinder Singh Ghuman, ਜਿਨ੍ਹਾਂ ਦੀ ਬਾਡੀ ਨੂੰ ਲੈ ਕੇ ਚਰਚਾ ਹਮੇਸ਼ਾ ਰਹਿੰਦੀ ਹੈ ਔਰ ਦੇਖ ਸਕਦੇ ਹੋ ਉਹਨਾਂ ਦੀ ਬਾਡੀ, ਜਿਵੇਂ ਦੇ ਉਹਨਾਂ ਦੇ ਡੋਲੇ ਨੇ, ਜਿਵੇਂ ਦੀ ਛਾਤੀ ਨੇ, ਕਿ ਕਈ ਇਹਨਾਂ ਨੇ ਕੰਪੀਟੀਸ਼ਨ ਲੜੇ, ਕਈ ਕੰਪੀਟੀਸ਼ਨ 'ਚ ਤੁਸੀਂ ਨਾਮ ਜਿਹੜਾ ਰੋਸ਼ਨ ਕੀਤਾ ਪੰਜਾਬ ਦਾ, ਤੇ ਹੁਣ ਤੁਸੀਂ ਰਾਜਨੀਤੀ 'ਚ ਇੰਟਰਸਟ ਦਿਖਾ ਰਹੇ ਹੋ। ਇਹ ਸਰ ਕਿਵੇਂ ਤੁਹਾਡੇ ਮਨ 'ਚ ਆਇਆ ਕਿ ਰਾਜਨੀਤੀ ਵੱਲ ਜਾਣਾ ਚਾਹੀਦਾ?
ਮੈਨੂੰ ਲੱਗਦਾ ਕਿ ਰਾਜਨੀਤੀ ਮੇਰੇ ਵੱਲ ਜ਼ਿਆਦਾ ਇੰਟਰਸਟ ਦਿਖਾ ਰਹੀ ਹੈ। ਕੋਈ ਪਿਛੋਕੜ ਨਹੀਂ ਹੈ, ਕੋਈ ਰਾਜਨੀਤਿਕ ਬੈਕਗ੍ਰਾਉਂਡ ਨਹੀਂ ਹੈ ਔਰ ਨਾ ਹੀ ਕਦੀ ਮਨ ਵਿੱਚ ਇਦਾਂ ਦਾ ਸ਼ੁਰੂ ਤੋਂ ਹੀ ਸੀਗਾ। ਹਾਲਾਂਕਿ ਪਿਛਲੇ ਅੱਠ ਦਸ ਸਾਲ ਤੋਂ ਹਮੇਸ਼ਾ ਹੀ ਕੁਝ ਲੋਕ ਪਾਰਟੀਆਂ ਨਾਲ ਜੁੜੇ ਹੋਏ ਅਪਰੋਚ ਕਰਦੇ ਰਹੇ, ਬਟ ਮੈਨੂੰ ਲੱਗਾ ਕਿ ਮੈਂ ਜਿਹੜਾ ਫੀਲਡ ਵਿੱਚ ਹੈਗਾ ਆ, ਮੈਂ ਆਪਣੇ ਕੈਰੀਅਰ ਦੇ ਵਿੱਚ ਮੈਂ ਪੀਕ ਤੇ ਹਾਂ ਔਰ ਮੈਂ ਹਾਲੇ ਬਹੁਤ ਸਾਰੀ ਚੀਜ਼ਾਂ, still I am representing country on international level, ਔਰ ਮੈਂ ਉਹਦੇ ਵਿੱਚ ਬਹੁਤ ਜ਼ਿਆਦਾ ਆਪਣੇ ਆਪ ਨੂੰ ਇੰਜੋਏ ਕਰਦਾ ਹਾਂ। ਬਟ ਫਿਰ ਕੁਝ ਸਰਕਮਸਟੈਂਸਸ ਕਹਿ ਲਓ ਜਾਂ ਯਾਰਾਂ ਦੋਸਤਾਂ ਵੱਲੋਂ ਕੁਝ ਅਪਰੋਚ ਇਦਾਂ ਦੀ ਬਣਾਈ ਗਈ ਜਾਂ ਡੈਸਟਨੀ ਕਹਿ ਲਓ, ਔਰ ਇੱਕ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਡਿਊਟੀ ਪੰਜਾਬ ਦੇ ਲਈ, ਅਸੀਂ ਜਿੱਥੇ ਵੀ ਜਾਂਦੇ ਹਾਂ ਪੰਜਾਬ ਨੂੰ ਆਪਣੇ ਨਾਲ ਕੈਰੀ ਕਰਦੇ ਹਾਂ। ਇਹ ਬਾਡੀ, ਇਹ ਡੀਲ ਡੋਲ, ਇਹ ਜੁੱਸਾ, ਇਹ ਅਸਲੀ ਪੰਜਾਬ ਦਾ ਇੱਕ ਕਲਚਰ ਹੈ ਔਰ ਜਿੱਥੇ ਵੀ ਜਾਈਦਾ ਲੋਕ ਬੜਾ ਪ੍ਰਾਊਡਲੀ ਕਹਿੰਦੇ ਨੇ, ਹਾਂ ਵੀ ਇਹ ਪਤਾ ਲੱਗਦਾ ਕੋਈ ਪੰਜਾਬੀ ਆਇਆ, ਵੀ ਇਦਾਂ ਦੇ ਪੁੱਤ ਮਾਵਾਂ ਕਦੀ ਕਦੀ ਇਹੋ ਜਿਹੇ ਪੁੱਤ ਜੰਮਦੀਆਂ ਨੇ। ਸੋ ਇੱਕ ਆਪਣੇ ਵੱਲ ਇੱਕ ਪ੍ਰਾਊਡ ਮੂਮੈਂਟ ਹੁੰਦੀ ਹੈ। ਬਟ now I realise ਕਿ ਮੈਨੂੰ ਲੱਗਾ ਵੀ ਹੁਣ ਥੋੜਾ ਜਿਹਾ ਸੁਸਾਇਟੀ ਨੂੰ, ਪੰਜਾਬ ਨੂੰ ਪੇ ਬੈਕ ਕਰਨ ਦਾ ਟਾਈਮ ਹੈ ਕਿ ਜੇ ਇਸ ਜ਼ਰਖੇਜ਼ ਮਿੱਟੀ ਨੇ, ਇੱਥੋਂ ਦੇ ਲੋਕਾਂ ਨੇ ਸਾਨੂੰ ਪਿਆਰ ਦਿੱਤਾ, ਨੌਜਵਾਨਾਂ ਨੇ ਆਪਣਾ ਆਈਕਨ ਮੰਨਿਆ, ਤੇ let's do something ਕਿ ਆਪਾਂ ਸਪੋਰਟਸ ਦੇ ਨਾਲ ਨਾਲ, ਆਪਣੀ ਕੰਮ ਦੇ ਨਾਲ ਨਾਲ ਥੋੜਾ ਜਿਹਾ ਸੁਸਾਇਟੀ ਵਾਸਤੇ ਕੁਝ ਆਪਾਂ ਜੇ ਚੰਗਾ ਕਰ ਪਾਏ ਤਾਂ ਮੈਨੂੰ ਲੱਗਿਆ ਕਿ ਮੇਰੀ ਬਹੁਤ ਵੱਡੀ ਅਚੀਵਮੈਂਟ ਹੋਏਗੀ।
ਲੇਕਿਨ ਕਿਵੇਂ ਦੇਖਦੇ ਹੋ, ਜਿਸ ਤਰ੍ਹਾਂ ਦੇਖਿਆ ਰਾਜਨੀਤੀ ਨਾਲ ਤੁਹਾਡਾ ਪਿਛਲਾ ਕੋਈ ਪਿਛੋਕੜ ਨਹੀਂ ਹੈ, ਰਾਜਨੀਤੀ ਬਾਰੇ ਅਗਰ ਗੱਲ ਕੀਤੀ ਸਮਝ ਦੀ, ਕਿਉਂਕਿ ਰਾਜਨੀਤੀ ਤੁਹਾਨੂੰ ਪਤਾ ਰਾਜਨੀਤੀ 'ਚ ਬਹੁਤ ਕੁਝ ਹੁੰਦਾ ਹੈ, ਰਾਜਨੀਤੀ ਬਾਰੇ ਤੁਸੀਂ ਕਿੰਨਾ ਕੁ ਜਾਣਦੇ ਹੋ?
ਰਾਜਨੀਤੀ ਵਿੱਚ ਬਹੁਤ ਕੁਝ ਹੁੰਦਾ ਹੈ ਔਰ ਹਰ ਘਰ ਵਿੱਚ ਹਰ ਜਗ੍ਹਾ ਰਾਜਨੀਤੀ ਹੁੰਦੀ ਹੈ। ਈਵਨ ਇਨ ਐਵਰੀ ਸਪੋਰਟਸ ਦੇ ਵਿੱਚ ਵੀ ਪੋਲਿਟਿਕਸ ਇਨਵੋਲਵ ਹੈ, ਚਾਹੇ ਖੇਡ ਹੈ, ਚਾਹੇ ਉਹ ਘਰ ਹੈ, ਚਾਹੇ ਉਹ ਆਲਵੇਜ਼ ਕਿ ਸਾਡੀ ਪੋਲਿਟਿਕਸ ਪਾਰਟੀਆਂ ਨੇ ਜਾਂ ਡੈਮੋਕ੍ਰੇਸੀ ਹੈ। ਬਟ ਇਹ ਡੈਮੋਕ੍ਰੇਸੀ ਹੈ, ਹਰ ਬੰਦੇ ਨੂੰ ਇੱਥੇ ਆ ਕੇ ਆਪਣੀ ਕਿਸਮਤ, ਲੱਕ ਅਜ਼ਮਾਉਣ ਦਾ ਇੱਕ ਰਾਈਟ ਹੈ ਔਰ ਅਸੀਂ ਲੜ ਸਕਦੇ ਹਾਂ ਇਲੈਕਸ਼ਨ। ਬਟ ਇਹ ਹੁੰਦਾ ਕਿ ਤੁਸੀਂ ਕਿਸ ਅਪਰੋਚ ਨਾਲ ਆ ਰਹੇ ਹੋ, ਤੁਹਾਡੀ ਅਪਰੋਚ ਕੀ ਹੈ। Approach being as a sportsman ਬੜੀ ਪੋਜ਼ਿਟਿਵ ਅਪਰੋਚ ਹਮੇਸ਼ਾ ਰੱਖੀ ਹੈ।
ਜ਼ਿੰਦਗੀ ਦੇ ਵਿੱਚ ਜਿੱਤਾਂ ਹਾਰਾਂ, ਕਈ ਵਾਰੀ ਜਿੱਤੇ, ਕਈ ਵਾਰੀ ਹਾਰੇ, ਸਟੇਟ ਨੂੰ ਰਿਪਰੈਜ਼ੈਂਟ ਕਰਨਾ, ਆਪਣੀ ਕੰਟਰੀ ਨੂੰ ਰਿਪਰੈਜ਼ੈਂਟ ਕਰਨਾ, ਇਸ ਤੋਂ ਵੱਡੀ ਮੂਮੈਂਟ, ਇਸ ਤੋਂ ਵੱਡੀ ਪ੍ਰਾਊਡ ਦੀ ਮੂਮੈਂਟ ਲਾਈਫ ਵਿੱਚ ਕੋਈ ਨਹੀਂ ਹੁੰਦੀ। ਔਰ ਮੈਂ ਉਹਨੂੰ ਕਈ ਵਾਰੀ ਇੰਜੋਏ ਕੀਤਾ ਔਰ ਮੈਂ ਉਸ ਚੀਜ਼ ਨੂੰ ਹਾਲੇ ਵੀ ਇੰਜੋਏ ਕਰ ਰਿਹਾ। ਸੋ ਇਹ ਇਹ ਮੇਰੇ ਮਨ 'ਚ ਸੀਗਾ ਕਿ ਜਿਸ ਮਿੱਟੀ ਨੇ ਸਾਨੂੰ ਇੰਨਾ ਕੁਝ ਦਿੱਤਾ, ਅਸੀਂ ਮਿੱਟੀ ਨਾਲ ਜੁੜੇ ਹੋਏ ਹਾਂ, ਕਿਸਾਨ ਪਰਿਵਾਰ ਤੋਂ ਆਉਂਦੇ ਹਾਂ, ਡਿਗ ਡੇਅਰੀ ਫਾਰਮ, ਅਸੀਂ ਵੱਡੇ ਡੇਅਰੀ ਫਾਰਮ ਦਾ ਮੇਰਾ ਕੰਮ ਆ। ਕੋਈ ਇਹ ਨਹੀਂ ਕਿ ਮੈਂ ਬਾਹਰੋਂ ਆਇਆ ਹੋਇਆ, ਮੈਂ ਇਸ ਇਸੇ ਮਿੱਟੀ ਚੋਂ। ਹਾਂ, ਮੈਂ ਲੋਕਾਂ ਨਾਲ ਸੋਸ਼ਲ ਘੱਟ ਹੋਇਆ, ਪਰ ਹੁਣ ਮੌਕਾ ਆਇਆ ਐਸਾ ਕਿ ਅਸੀਂ ਵੀ ਸੋਸ਼ਲ ਹੋਈਏ ਔਰ ਪੰਜਾਬ ਦੇ ਲਈ ਕੁਛ ਨਾ ਕੁਛ ਜੋ ਸਾਡਾ ਫਰਜ਼ ਬਣਦਾ ਜਾਂ ਪੰਜਾਬ ਦੇ ਲਈ ਕੁਛ ਨਾ ਕੁਛ ਵੀ ਮੈਂ ਕਰ ਪਾਇਆ ਤਾਂ ਮੈਂ ਸਮਝੂੰਗਾ ਕਿ ਮੈਂ ਕੁਛ ਨਾ ਕੁਛ ਕੰਟਰੀਬਿਊਟ ਕੀਤਾ ਬੀਇੰਗ ਐਜ਼ ਅ ਪੰਜਾਬੀ।
ਤੁਹਾਡੀ ਪੋਸਟ ਦੇ ਬਾਅਦ ਕਾਫੀ ਯੂਥ ਹੈ, ਉਹ ਵੀ ਬੜੇ ਇੰਟਰਸਟਿੰਗ ਹੋ ਗਏ ਕਿ ਘੁੰਮਣ ਜੀ ਹੁਣ ਜਿਹੜਾ ਕਿ ਇਲੈਕਸ਼ਨ ਲੜਨਗੇ। ਕਿੱਥੇ ਤੁਸੀਂ ਚੰਗੇ ਭਲੇ ਬਾਡੀ ਬਿਲਡਰ ਹੋ, ਸੈਲੀਬ੍ਰਿਟੀ ਹੋ ਇੱਕ, ਤੇ ਖਾਸ ਕਰ ਜਿਹੜੇ ਤੁਹਾਡੇ ਬਾਲੀਵੁੱਡ ਸਟਾਰਾਂ ਦੇ ਨਾਲ ਤੁਹਾਡਾ ਜਿਹੜਾ ਤਾਲਮੇਲ ਹੈਗਾ, ਅੱਛਾ, ਤੁਹਾਨੂੰ ਨਹੀਂ ਲੱਗ ਰਿਹਾ ਕਿ ਬਾਲੀਵੁੱਡ ਛੱਡ ਕੇ ਤੁਸੀਂ ਰਾਜਨੀਤੀ ਵੱਲ ਚੱਲ ਪਏ ਹੋ ਤੇ ਇੱਧਰ ਤਾਂ ਜਗ੍ਹਾ ਜਗ੍ਹਾ ਤਾਂ ਕੰਡੇ ਹੀ ਬੜੇ ਆ?
ਹਾਂ, ਨਹੀਂ, ਦੇਖੋ, ਤੁਹਾਡੀ ਗੱਲ ਸਹੀ ਹੈ ਕਿ ਜੇ ਮੈਂ ਇੱਥੇ ਬਹੁਤ ਲੈਵਿਸ਼ ਲਾਈਫ ਜੀ ਰਿਹਾ, ਮੈਂ ਲਗਜ਼ਰੀ ਲਾਈਫ ਜੀ ਰਿਹਾ, ਤੇ ਇੱਥੇ ਬਹੁਤ ਚੀਜ਼ਾਂ ਹਾਰਡ ਹੋਣ ਵਾਲੀਆਂ ਨੇ, ਕਿਉਂਕਿ ਇੱਕ ਸ਼ੈਲ ਹੁੰਦਾ ਜਿਹਦੇ ਵਿੱਚ ਤੁਸੀਂ ਆਪਣੀ ਲਾਈਫ ਜੀ ਰਹੇ ਹੁੰਦੇ ਹੋ ਔਰ ਜਦੋਂ ਤੁਸੀਂ ਨਵੀਂ ਕਿਸੇ ਜਗ੍ਹਾ ਵਿੱਚ ਜਾਂ ਨਵੇਂ ਇੱਕ ਐਨਵਾਇਰਮੈਂਟ ਵਿੱਚ ਐਂਟਰ ਕਰਦੇ ਹੋ ਤੇ ਤੁਹਾਨੂੰ ਉੱਥੇ ਬਹੁਤ ਸਾਰੀਆਂ ਮੁਸ਼ਕਲਾਂ ਆਉਂਦੀਆਂ ਨੇ। ਬਟ ਦੇਖੋ, ਗੱਲ ਇਹ ਅਸਲੀਅਤ ਹੈ ਕਿ ਜਿੰਨੇ ਵੀ ਲੋਕ ਪੰਜਾਬ ਨਾਲ ਜੁੜੇ ਹੋਏ ਨੇ ਜਾਂ ਜਿੰਨੇ ਵੀ ਲੋਕ ਪੰਜਾਬ ਨੂੰ ਪਿਆਰ ਕਰਦੇ ਨੇ, ਜੋ ਵਾਕਈ ਪੰਜਾਬ ਦਾ ਭਲਾ ਚਾਹੁੰਦੇ ਨੇ, ਤੇ ਉਹਨਾਂ ਨੂੰ ਇਹ ਆਪਣੇ ਸ਼ੈਲ ਛੱਡ ਕੇ ਕਿਤੇ ਨਾ ਕਿਤੇ ਨੌਜਵਾਨਾਂ ਨੂੰ ਬਾਹਰ ਆਉਣਾ ਪਵੇਗਾ। ਔਰ ਮੈਨੂੰ ਲੱਗਦਾ ਵੀ ਜੇ ਪੰਜਾਬ ਦੀ ਜਵਾਨੀ ਤੇ ਨੌਜਵਾਨੀ ਨੂੰ ਅਸੀਂ ਸੰਭਾਲਣਾ ਹੈ ਤਾਂ ਫਿਰ ਉਹ ਚਿਹਰੇ ਉਹ ਚਿਹਰੇ ਜਿਹੜੇ ਸੁਸਾਇਟੀ ਵਿੱਚ ਇਨਫਲੂਐਂਸ ਰੱਖਦੇ ਨੇ, ਜਿਨ੍ਹਾਂ ਦੀ ਇੱਕ ਚੰਗੀ ਇਮੇਜ ਹੈ, ਉਹਨਾਂ ਨੂੰ ਅੱਗੇ ਆ ਕੇ ਥੋੜਾ ਥੋੜਾ ਕੰਟਰੀਬਿਊਟ ਕਰਨਾ ਚਾਹੀਦਾ। ਚਾਹੇ ਉਹਦੇ ਵਾਸਤੇ ਤੁਸੀਂ ਕਿਸੇ ਪਾਰਟੀ ਨਾਲ ਜੁੜੋ ਜਾਂ ਤੁਸੀਂ ਇੰਡੀਵਿਜੂਅਲੀ ਕੰਮ ਕਰੋ ਜਾਂ ਤੁਸੀਂ ਆਪਣੇ ਇੱਕ ਇਮੇਜ ਕੈਰੀ ਕਰਦੇ ਹੋ, ਫੇਸ ਲੈ ਕੇ ਕੰਮ ਕਰੋ, but there certain ways to work. ਤੇ ਮੈਨੂੰ ਲੱਗਾ ਕਿ ਆਪਾਂ ਕਿਉਂ ਨਾ ਇਹਦੇ ਵਿੱਚ ਆ ਕੇ ਆਪਾਂ ਇੱਕ ਆਪਣਾ ਜ਼ੋਰ ਅਜ਼ਮਾਇਸ਼ ਵੀ ਕਰੀਏ ਔਰ ਲੋਕਾਂ ਤੱਕ ਆਪਣੀ ਜਿਹੜੀ ਅਪਰੋਚ ਹੈ ਉਹ ਪਹੁੰਚਾਈਏ, then ਸੀ ਕਿ what they are going to decide, ਕਿ ਉਹ ਜਿਹੜੇ ਲੋਕ ਨੇ ਪੰਜਾਬ ਦੇ ਜਾਂ ਨੌਜਵਾਨ ਨੇ ਜਾਂ ਸਾਡੇ ਇਲਾਕੇ ਦੇ, ਹਲਕੇ ਦੇ, ਉਹ ਉਹ ਫਿਰ ਇਹਦਾ ਫੈਸਲਾ ਕਰਨਗੇ, I am the right person or wrong person.
ਲੇਕਿਨ ਕਿਵੇਂ ਦੇਖਦੇ ਹੋ ਕਿ ਪਿਛਲੇ ਕਾਫੀ ਸਮੇਂ 'ਚ ਜਿਹੜੇ ਬਾਲੀਵੁੱਡ ਸਟਾਰ ਸੀਗੇ ਜਾਂ ਗਾਇਕ ਸੀਗੇ, ਸਿੰਗਰ ਹੈ, ਚਾਹੇ ਸੋਨੀਆ ਮਾਨ ਹੈ, ਅਨਮੋਲ ਗਗਨ ਮਾਨ ਹੈ, ਹੋਰ ਵੀ ਕਈ ਸਟਾਰ ਸੀਗੇ, ਪਿੱਛੇ ਤਾਂ ਇਲੈਕਸ਼ਨ ਵੀ ਲੜੇ ਐਮਪੀ ਦੇ, ਕਿ ਜਿੰਨੇ ਵੀ ਸਟਾਰ ਹੈ ਰਾਜਨੀਤੀ ਦਾ ਰੁਖ ਕਰ ਰਹੇ ਆ, ਇਹਦਾ ਆਪਾਂ ਅਗਰ ਸਿਨੈਰੀਓ ਕਰਦੇ ਹਾਂ ਤੇ ਲੱਗਦਾ ਨਹੀਂ ਕਿ ਵੀਆਈਪੀ ਟਰੀਟਮੈਂਟ ਕਰਕੇ ਵੀ ਜ਼ਿਆਦਾਤਰ ਜਿਹੜਾ ਰੁਖ ਹੋ ਰਿਹਾ?
ਨਹੀਂ, ਇਹਦਾ ਐਕਚੁਅਲੀ ਉਲਟਾ। ਤੁਸੀਂ ਬਲੀਵ ਕਰੋ, ਬੀਇੰਗ ਐਜ਼ ਅ ਸੈਲੀਬ੍ਰਿਟੀ ਤੁਹਾਡੀ ਲਾਈਫ ਬਹੁਤ ਈਜ਼ੀ ਹੁੰਦੀ ਹੈ। ਤੁਹਾਡਾ ਦਿਲ ਕਰਦਾ ਤੁਸੀਂ ਕਿਸੇ ਨਾਲ ਸ਼ੇਕ ਹੈਂਡ ਕਰਦੇ ਹੋ, ਤੁਹਾਡਾ ਦਿਲ ਕਰਦਾ ਕਿਸੇ ਨੂੰ ਮਿਲਦੇ ਹੋ, ਨਹੀਂ ਤਾਂ ਤੁਸੀਂ ਆਪਣੀ ਲਾਈਫ ਨੂੰ ਬੜੇ ਵਧੀਆ ਤਰੀਕੇ ਨਾਲ ਜੀ ਰਹੇ ਹੋ। ਚੰਗਾ ਪਾਣਾ, ਚੰਗਾ ਖਾਣਾ, ਇੱਕ ਸਟੈਂਡਰਡ ਲਾਈਫ ਹੁੰਦੀ ਹੈ। ਬਟ ਜਦੋਂ ਤੁਸੀਂ ਪੋਲਿਟਿਕਸ ਵਿੱਚ ਆ ਜਾਂਦੇ ਹੋ, ਫਿਰ ਤੁਹਾਨੂੰ ਹਰ ਛੋਟੇ ਤੇ ਵੱਡੇ ਬੰਦੇ ਦੀ ਅਪਰੋਚ ਸੇਮ ਦੇਖਣੀ ਪੈਂਦੀ ਹੈ, ਹਰ ਕਿਸੇ ਨੂੰ ਮਿਲਣਾ, ਹਰ ਕਿਸੇ ਦੀ ਗੱਲ ਸੁਣਨੀ, ਉਹ ਤੁਹਾਡੀ ਇੱਕ ਡਿਊਟੀ ਬਣ ਜਾਂਦੀ ਹੈ। ਔਰ ਇਹ ਕਿਹਾ ਜਾਂਦਾ ਕਿ ਸੈਲੀਬ੍ਰਿਟੀਆਂ ਨੂੰ ਸ਼ਾਇਦ ਇੱਕ ਇਨੀਸ਼ੀਅਲ ਜ਼ਰੂਰ ਮਿਲਦਾ ਹੈ ਕਿ ਤੁਹਾਨੂੰ ਲੋਕ ਚਿਹਰਾ ਜਿਹੜਾ ਹੁੰਦਾ ਤੁਹਾਡਾ ਜਾਣੂ ਪਛਾਣੂ ਹੁੰਦਾ, ਬਟ ਇਨ the and ਤਾਂ ਸਿਰਫ ਲੋਕ ਡਿਸਾਈਡ ਕਰਦੇ ਨੇ ਕਿ ਤੁਹਾਡੇ 'ਚ ਕੀ ਕਾਬਲੀਅਤ ਹੈ। ਉਸੇ ਤਰ੍ਹਾਂ ਮੈਂ ਤੁਹਾਨੂੰ ਕਿਹਾ ਨਾ ਕਿ ਅਸੀਂ ਗੱਲ ਆਪਣੀ ਲੋਕਾਂ ਤੱਕ ਰੱਖਾਂਗਾ।
ਤੇ ਲੋਕਾਂ ਨੇ ਡਿਸਾਈਡ ਕੀਤਾ ਤਿੰਨ ਸਾਲ ਪਹਿਲਾਂ ਜਿਹੜੇ ਭਗਵੰਤ ਮਾਨ ਨੇ, ਇਸ ਸਮੇਂ ਪੰਜਾਬ ਦੇ ਸੀਐਮ ਨੇ, ਉਹ ਵੀ ਸੈਲੀਬ੍ਰਿਟੀ ਸੀਗੇ, ਉਹ ਵੀ ਕਾਫੀ ਜਿਹੜੇ ਉਹਨਾਂ ਨੇ ਅਦਾਕਾਰ ਆਪਣੀ ਕੀਤੀ ਹੈ, ਲੋਕਾਂ ਨੂੰ ਪ੍ਰਭਾਵਿਤ ਕੀਤਾ ਸੀਗਾ, ਲੇਕਿਨ ਲੱਗ ਰਿਹਾ ਕਿ ਉਹ ਸੀਐਮ ਬਣ ਕੇ ਆਏ ਆ ਤੇ ਲੋਕ ਜਿਹੜੇ ਖੁਸ਼ ਨੇ।
ਨਹੀਂ, ਇਹ ਇਹ ਲੋਕ ਇਹ ਇਹ ਲੋਕ ਦੱਸਣਗੇ ਨਾ, ਇਹ ਤਾਂ ਲੋਕ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ 'ਚ ਦੱਸਣਗੇ ਉਹ ਖੁਸ਼ ਨੇ ਕਿ ਨਹੀਂ ਖੁਸ਼ ਨੇ। ਜੇ ਲੋਕ ਖੁਸ਼ ਨੇ ਤੇ ਵਾਕਈ ਉਹ ਰਿਪੀਟ ਕਰਨਗੇ, ਜੇ ਨਹੀਂ ਖੁਸ਼ ਤਾਂ ਕੋਈ ਹੋਰ ਸਰਕਾਰ ਇੱਥੇ ਮੁੱਦਾ ਆ ਗਈ ਹੈ।
ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਉਹਨਾਂ ਦੇ ਹੁੰਦੇ, ਕਿਉਂਕਿ ਉਹ ਸੀਐਮ ਨੇ ਤਿੰਨ ਸਾਲ ਦੀ ਕਾਰਗੁਜ਼ਾਰੀ ਕਿਵੇਂ ਦੇਖਦੇ ਹੋ?
ਨਹੀਂ, ਮੈਂ ਅਹ, ਇੱਕ ਪੋਲਿਟਿਕਸ ਤੋਂ ਬਾਹਰ ਹੋ ਕੇ ਮੈਂ ਇਹਦਾ ਆਨਸਰ ਕਰਨਾ ਚਾਹੁੰਦਾ ਕਿ ਮੈਂ ਹਾਲੇ ਦੇਖੋ ਕਿਸੇ ਪਾਰਟੀ ਨਾਲ ਨਹੀਂ ਜੁੜਿਆ, ਮੈਂ ਇਕੱਲਾ ਇੰਡੀਵਿਜੂਅਲ ਪਰਸਨ ਹਾਂ, ਨਾ ਮੇਰੀ ਕੋਈ ਪੋਲੀਟੀਕਲ ਅਪਰੋਚ ਹੈ ਤੇ ਨਾ ਹੀ ਕੋਈ ਮੇਰੀ ਪੋਲੀਟੀਕਲ ਬੈਕਗ੍ਰਾਉਂਡ ਹੈ। ਬਟ ਜੇ ਮੈਂ ਇਹਨਾਂ ਦੀ ਕਾਰਗੁਜ਼ਾਰੀ ਦੇਖਾਂ ਤਾਂ ਉਹ ਤੋਂ ਮੈਂ ਅ, ਪ੍ਰਭਾਵਿਤ ਨਹੀਂ ਹਾਂ, ਮੈਂ ਸੈਟੀਸਫਾਈਡ ਨਹੀਂ ਹਾਂ, because so ਮੈਨੀ ਥਿੰਗਸ ਹੈਗੀਆਂ ਨੇ, ਜਿੱਦਾਂ ਕਹਿ ਲਈਏ ਕਿ ਅ, ਕੀਤੇ ਹੋਏ ਵਾਅਦੇ ਹਾਲੇ ਤੱਕ ਕੰਪਲੀਟ ਨਹੀਂ ਹੋਏ। ਮੈਨੂੰ ਲੱਗਦਾ ਕਿ ਪੰਜਾਬ ਦੀ ਸੜਕਾਂ ਤੇ ਜਦੋਂ ਅਸੀਂ ਨਿਕਲਦੇ ਹਾਂ, ਅਸੀਂ ਬਹੁਤ ਟਰੈਵਲ ਕਰਦੇ ਹਾਂ, ਖਾਸ ਕਰਕੇ ਮੈਂ ਵੀ ਟਰੈਵਲਿੰਗ ਵਿੱਚ ਬਹੁਤ ਟਾਈਮ ਨਿਕਲਦਾ, ਤੇ ਦੇਖਦੇ ਹਾਂ ਕਿ ਇਹਨਾਂ ਦਾ ਇਨਫਰਾਸਟ੍ਰਕਚਰ ਹੈ, ਟਰੈਵਲਿੰਗ ਹੈ, ਰੋਡਸ ਹੈ, ਪਾਣੀਆਂ ਦੇ ਮੁੱਦੇ ਹੈ, ਬਸ ਉਹਦੇ ਉੱਤੇ ਸਿਆਸਤ ਪੋਲਿਟਿਕਸ ਹੁੰਦੀ ਜਾ ਰਹੀ ਹੈ, ਬਟ ਉਹਨਾਂ ਮੁੱਦਿਆਂ ਦਾ ਹੱਲ ਨਹੀਂ ਕੀਤਾ ਜਾ ਰਿਹਾ।
ਤੇ ਜਿਹੜਾ ਲਾਅ ਐਂਡ ਆਰਡਰ ਨੂੰ ਲੈ ਕੇ ਕਿਵੇਂ ਦੇਖਦੇ ਹੋ ਕਿ ਜਿਹੜੇ ਪੰਜਾਬ ਦੇ ਇਸ ਸਮੇਂ ਹਾਲਾਤ ਹੈ, ਹਰ ਰੋਜ਼ ਗੋਲੀ ਚੱਲ ਰਹੀ ਘਟਨਾਵਾਂ?
ਦੇਖੋ, ਉਹ ਤਾਂ ਤੁਸੀਂ ਮੈਨੂੰ ਜਵਾਬ ਦੇ ਦਿੱਤਾ। ਆਬਵੀਅਸਲੀ ਲਾਅ ਐਂਡ ਆਰਡਰ ਜਿਹੜਾ ਹੈਗਾ ਉਹ ਇਸ ਵੇਲੇ ਬਹੁਤ ਬੁਰੇ ਹਾਲਾਤ ਚੋਂ ਲੰਘ ਰਿਹਾ, ਔਰ ਇਹ ਸਾਰੀਆਂ ਚੀਜ਼ਾਂ ਇਹਨਾਂ ਚੀਜ਼ਾਂ ਤੇ ਕੰਮ ਕਰਨ ਵਾਲਾ ਹੈ। ਔਰ ਮੈਨੂੰ ਲੱਗਦਾ ਹੈ ਕਿ ਇਨ ਲਾਅ ਐਂਡ ਆਰਡਰ ਨੂੰ ਪੰਜਾਬ ਸਰਕਾਰ ਨੂੰ ਬਹੁਤ ਧਿਆਨ ਨਾਲ ਦੇ- ਦੇਖਣਾ ਚਾਹੀਦਾ ਹੈ ਕਿ ਜਿਹੜੀਆਂ ਜਿੰਨੇ ਵੀ ਕ੍ਰਿਮੀਨਲ ਐਕਟੀਵਿਟੀਜ਼, ਕ੍ਰਾਈਮ ਹੋ ਰਿਹਾ ਹਰ ਜਗ੍ਹਾ ਤੇ, ਆਮ ਜਿਹੜਾ ਸਧਾਰਨ ਲੋਕ ਨੇ ਅਨਸੇਫ, ਸਨੈਚਿੰਗ ਤੋਂ ਲੈ ਕੇ ਡਰੱਗ ਸਮਗਲਿੰਗ, ਪੈਡਲਰਸ, ਇਹ ਸਾਰੀਆਂ ਚੀਜ਼ਾਂ ਨੇ। ਬਟ ਦੇਖੋ, ਤੁਸੀਂ ਕ੍ਰਾਈਮ ਨੂੰ ਹੰਡਰਡ ਪਰਸੈਂਟ ਕਿਤੇ ਵੀ ਕੰਟਰੋਲ ਨਹੀਂ ਕਰ ਸਕਦੇ, ਖਤਮ ਨਹੀਂ ਕਰ ਸਕਦੇ, ਬਟ ਆਪਾਂ ਉਹਨੂੰ ਕੰਟਰੋਲ ਕਰ ਸਕਦੇ ਹਾਂ। ਸੋ ਮੈਨੂੰ ਲੱਗਦਾ ਵੀ ਪੰਜਾਬ ਸਰਕਾਰ ਨੂੰ ਇਹਦੇ ਉੱਤੇ ਧਿਆਨ ਦੇਣਾ ਚਾਹੀਦਾ, ਬਹੁਤ ਜ਼ਿਆਦਾ ਪ੍ਰਾਇੋਰਟੀ ਹੋਣੀ ਚਾਹੀਦੀ।
Varinder Singh Ghuman ਕੀ ਕਿਸ ਪਾਰਟੀ ਦੇ ਚੋਣ ਨਿਸ਼ਾਨ ਤੋਂ ਲੜੋਗੇ ਜਾਂ ਫਿਰ ਆਜ਼ਾਦ ਵੀ ਖੜ ਸਕਦੇ ਨੇ? ਔਰ ਲੱਗ ਰਿਹਾ ਕਿ ਪਾਰਟੀ ਕਿਹੜੀ ਤੁਹਾਨੂੰ ਹਜੇ ਤੱਕ ਅਪਰੋਚ ਕਰ ਰਹੀ ਹੈ?
ਮੈਨੂੰ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਨੇ ਜ਼ਰੂਰ ਅਪਰੋਚ ਕੀਤਾ ਸੀਗਾ, ਬਟ ਉਸ ਵੇਲੇ ਮੈਂ ਆਪਣੇ ਆਪ ਨੂੰ ਅਹ, ਇਸ ਜਗ੍ਹਾ ਤੇ ਨਹੀਂ ਸੀਗਾ ਕਿ ਮੈਨੂੰ ਲੱਗਦਾ ਸੀ ਕਿ ਮੈਂ I don't want to be part of this, ਕਿ ਮੈਂ ਵਧੀਆ ਜ਼ਿੰਦਗੀ ਜਿਉ ਰਿਹਾ ਔਰ ਮੈਨੂੰ ਇਹਦੇ 'ਚ ਨਹੀਂ ਜਾਣਾ ਚਾਹੀਦਾ। ਔਰ ਮੈਂ ਮੇਰੇ ਫਾਦਰ ਸਾਹਿਬ ਵੀ ਮੈਨੂੰ ਅਵੋਇਡ ਅਵੋਇਡ ਕਰਦੇ ਆ, he is still not happy ਕਿ ਤੂੰ ਜੋ ਡਿਸੀਜਨ ਲਿਆ, I am not with you. But ਗੱਲ ਸਿਰਫ ਉਹ ਹੋ ਜਾਂਦੀ ਹੈ ਕਿ ਤੁਹਾਡੀ ਜਿਹੜੀ ਅੰਤਰਾਤਮਾ ਦੀ ਆਵਾਜ਼ ਹੈ ਕਿ ਤੁਸੀਂ ਅਹ, ਪੰਜਾਬ ਵਾਸਤੇ, ਇਸ- ਇਸ ਸਮਾਜ ਵਾਸਤੇ, ਸਾਡੀ ਸੁਸਾਇਟੀ ਲਈ ਕਿ ਤੁਹਾਡੀ ਕੋਈ ਲਾਇਬਿਲਿਟੀ ਹੈ, ਕਿ ਤੁਹਾਡੀ ਕੋਈ ਰਿਸਪੌਂਸਿਬਿਲਟੀ ਹੈ। ਬਿਲਕੁਲ ਰਿਸਪੌਂਸਿਬਿਲਟੀ ਬਣਦੀ ਹੈ ਹਰ ਨੌਜਵਾਨ ਦੀ, ਹਰ ਪੰਜਾਬੀ ਦੀ ਬਣਦੀ ਹੈ। ਉਹ ਜਿੱਥੇ ਜਿੱਥੇ ਵੀ ਹੈ, ਜਿੰਨਾ ਜਿੰਨਾ ਵੀ ਕੰਟਰੀਬਿਊਟ ਕਰਦਾ, ਤੇ ਉਹ ਜਿਹੜਾ ਕਿਤੇ ਵੀ ਮਲਟੀਪਲਾਈ ਹੋ ਕੇ ਬਹੁਤ ਵੱਡੀ ਥਾਂ ਤੇ ਚੱਲੇ ਜਾਂਦਾ। ਸੋ ਮੈਨੂੰ ਲੱਗਾ ਕਿ ਮੇਰੀ ਹੁਣ ਇੱਕ ਸਪੋਰਟਸ ਕਰੀਅਰ ਦੇ ਵਿੱਚ ਜਾਂ ਫਿਲਮਾਂ ਦੇ ਕਰੀਅਰ ਦੇ ਵਿੱਚ ਜਿੰਨਾ ਵੀ ਕੰਮ ਥੋੜਾ ਬਹੁਤਾ ਕੀਤਾ ਜਾਂ ਅੱਗੋਂ ਵੀ ਕਰ ਰਹੇ ਹਾਂ, ਉਹਦੇ ਨਾਲ ਨਾਲ ਜੇ ਅਸੀਂ ਸੁਸਾਇਟੀ ਨੂੰ ਕੋਈ ਚੰਗੀ ਚੀਜ਼ ਦੇ ਸਕਦੇ ਹਾਂ, ਸਿਹਤ ਦੇ ਸਕਦੇ ਹਾਂ, ਔਰ ਖਾਸ ਕਰਕੇ ਹੈਲਥ ਦੀ ਗੱਲ, ਪੰਜਾਬ ਦੇ ਨੌਜਵਾਨਾਂ ਨੂੰ ਜੇ ਅਸੀਂ ਕਨਵਿੰਸ ਕਰ ਸਕਦੇ ਹਾਂ ਕਿ let's talk about health, let's talk about the physical health, mental health, ਤਾਂ ਕਿ ਅਸੀਂ ਉਹਨਾਂ ਨੂੰ ਅਵੇਅਰ ਕਰ ਸਕੀਏ how to stay away from the drugs, ਤੇ ਇੱਕ ਬਹੁਤ ਵੱਡੀ ਅਚੀਵਮੈਂਟ ਹੋਏਗੀ।
ਜਿਸ ਤਰ੍ਹਾਂ ਤੁਸੀਂ ਕਿਹਾ ਦੋ ਹਜ਼ਾਰ ਬਾਈ ਦੇ ਵਿੱਚ ਅਪਰੋਚ ਕੀਤਾ ਸੀ, ਲੱਗ ਰਿਹਾ ਕਿ ਫਿਰ ਇੱਕ ਵਾਰ ਅਪਰੋਚ ਹੋਏਗੀ, ਕਿਉਂਕਿ ਇਲੈਕਸ਼ਨ ਲੜਨ ਦਾ ਤੁਸੀਂ ਐਲਾਨ ਤਾਂ ਕਰਤਾ ਹੈ, ਲੱਗ ਰਿਹਾ ਕਿ ਆਮ ਆਦਮੀ ਪਾਰਟੀ ਫਿਰ ਅਪਰੋਚ ਕਰੇਗੀ। ਅਗਰ ਕਰਦੀ ਹੈ, ਤੁਸੀਂ ਆਮ ਆਦਮੀ ਪਾਰਟੀ ਜਾਓਗੇ ਜਾਂ ਫਿਰ ਕਿਸੇ ਹੋਰ party?
No no it's too too early to really tell ਕਿ ਮੈਂ ਕਿੱਦਾਂ ਦਾ ਡਿਸੀਜਨ ਲੈਣਾ ਜਾਂ ਮੈਂ ਕਿਹਦੇ ਨਾਲ ਜਾਊਂਗਾ। ਡੈਫੀਨਿਟਲੀ ਦੇਖੋ, ਹਰ ਪਾਰਟੀ ਦੀ ਇੱਕ ਵਿਚਾਰਧਾਰਾ ਹੁੰਦੀ ਹੈ ਔਰ ਜੇ ਉਹ ਵਿਚਾਰਧਾਰਾ ਤੁਹਾਡੀ ਆਪਣੀ ਵੀ ਇੱਕ ਤੁਸੀਂ ਆਈਡੀਓਲੋਜੀ ਲੈ ਕੇ ਆਉਂਦੇ ਹੋ ਕਿ ਮੈਂ ਆਹ ਚੀਜ਼ ਕਰਨਾ ਚਾਹੁੰਦਾ, ਕਿ ਮੈਂ ਇਸ ਟੀਮ ਨਾਲ ਜੁੜ ਕੇ ਨਾ ਕੰਫਰਟੇਬਲ ਹੈਗਾ ਜਾਂ ਮੈਨੂੰ ਕਰਨ ਦਾ ਮੌਕਾ ਦਿੱਤਾ ਜਾਏਗਾ, ਤਾਂ ਉਹ ਚੀਜ਼ਾਂ ਸਾਰੀਆਂ ਤੁਹਾਡੀਆਂ ਮੈਚ ਕਰਨਾ ਚਾਹੀਦੀਆਂ ਨੇ। ਔਰ ਸੈਕੰਡਲੀ ਇਹ ਹੈ ਕਿ ਪਾਰਟੀ ਹਾਲੇ ਕੋਈ ਵੀ ਡਿਸਾਈਡ ਨਹੀਂ ਹੈਗੀ। ਟਰੂਲੀ ਫਰੈਂਕਲੀ ਸਪੀਕਿੰਗ ਕਿ ਮੈਂ ਕਿਸੇ ਵੀ ਪਾਰਟੀ ਦੇ ਕੰਟੈਕਟ 'ਚ ਨਹੀਂ ਹਾਂ। ਇਹ ਤਾਂ ਬਸ ਮੇਰੇ ਯਾਰ ਦੋਸਤ, ਸੱਜਣ ਮਿੱਤਰ ਔਰ ਕੁਝ ਅੰਦਰੋਂ ਅਸੀਂ ਸੁਣ ਕੇ ਵੀ ਹਾਂ, ਜੇ ਸਾਨੂੰ ਕਿਸੇ ਪਾਰਟੀ ਨਾਲ ਬੈਠ ਕੇ ਸਾਡੀ ਵਿਚਾਰਧਾਰਾ ਮੈਚ ਕਰਦੀ ਹੈ ਜਾਂ ਉਸ ਉਹਨਾਂ ਦੇ ਕ੍ਰਾਈਟੇਰੀਆ 'ਚ ਅਸੀਂ ਫਿੱਟ ਬੈਠਦੇ ਹਾਂ ਔਰ ਉਹ ਸਾਡੇ ਕ੍ਰਾਈਟੇਰੀਆ ਨਾਲ ਮੈਚ ਕਰਦੇ ਆ, ਤੇ ਡੈਫੀਨਿਟਲੀ ਅਸੀਂ ਕਿਸੇ ਪਾਰਟੀ ਨਾਲ ਵੀ ਜਾ ਸਕਦੇ ਹਾਂ, ਨਹੀਂ ਤੇ ਫਿਰ ਆਜ਼ਾਦ ਤੇ ਹੈਗੇ ਹਾਂ।
ਕਿਹੜੀ ਪਾਰਟੀ ਤੁਹਾਨੂੰ ਵਧੀਆ ਲੱਗਦੀ ਹੈਗੀ ਹੈ? ਕਾਂਗਰਸ, ਆਮ ਆਦਮੀ, ਬੀਜੇਪੀ, ਅਕਾਲੀ, ਕੋਈ ਪਾਰਟੀ ਤਾਂ ਹੋਏਗੀ।
ਦੇਖੋ ਦੇਖੋ ਆਲ ਆਰ, ਦੇਖੋ ਜਿਹੜਾ ਇੱਕ ਸਿਸਟਮ ਹੈ ਨਾ, ਪਾਰਟੀਆਂ ਮਾੜੀਆਂ ਨਹੀਂ ਹੁੰਦੀਆਂ, ਨਾ ਪਾਰਟੀਆਂ ਦੇ ਲੋਕ ਮਾੜੇ ਹੁੰਦੇ ਨੇ। ਐਕਚੁਅਲੀ ਜੋ ਪਾਰਟੀਆਂ ਦਾ ਪਿਛਲੇ ਬਹੁਤ ਪੁਰਾਣੇ ਸਮੇਂ ਤੋਂ ਇੱਕ ਸਿਸਟਮ ਬਣ ਗਿਆ ਹੋਇਆ ਨਾ, ਉਸ ਸਿਸਟਮ ਨੂੰ ਤੋੜਨਾ ਹੀ ਬਹੁਤ ਮੁਸ਼ਕਿਲ ਹੈ। ਟੂ ਬੀ ਫਰੈਂਕ, ਜੇ ਕੋਈ ਬੰਦਾ ਆਖੇ ਵੀ ਮੈਂ ਇਕੱਲਾ ਬੰਦਾ ਹੀ ਸਿਸਟਮ ਚੇਂਜ ਕਰ ਦੂੰਗਾ, that's not possible. ਸੋ ਉਹਦੇ ਵਾਸਤੇ ਇੱਕ ਮਾਈਂਡਸੈਟ, ਇੱਕ ਅਪਰੋਚ ਹੋਣੀ ਚਾਹੀਦੀ ਹੈ ਕਿ ਸਾਰੇ ਜਿੰਨੇ ਵੀ ਬ੍ਰੇਨਸ ਇਕੱਠੇ ਹੁੰਦੇ ਨੇ ਜਾਂ ਪ੍ਰਮਾਤਮਾ ਜਿਨ੍ਹਾਂ ਲੋਕਾਂ ਨੂੰ ਵੀ ਪਾਵਰ ਦਿੰਦਾ, ਕੁਰਸੀ ਤੇ ਬੈਠਦੇ ਆ, ਕਿ ਵਾਕਈ ਉਹਨਾਂ ਦੀ ਅਪਰੋਚ ਇਹ ਹੈਗੀ ਕਿ ਪੰਜਾਬ ਦਾ ਭਲਾ ਕਰਨਾ ਕਿ ਜਾਂ ਉਹਨਾਂ ਦੀ ਇਹ ਅਪਰੋਚ ਹੈ ਕਿ ਅਸੀਂ ਆਪਣਾ ਹੀ ਭਲਾ ਕਰਨਾ। ਸੋ ਜਿੱਦਾਂ ਤੁਹਾਨੂੰ ਮੈਂ ਦੱਸਿਆ ਕਿ ਸਾਡੀ ਕੋਈ ਇੱਦਾਂ ਦੀ ਅਪਰੋਚ ਹੈ ਨਹੀਂ ਵੀ ਕਿ ਮੈਂ ਆਪਣੀ ਲੈਵਿਸ਼ ਲਾਈਫ ਛੱਡ ਕੇ ਕੋਈ ਵੀ ਬੰਦਾ ਜਿਹੜੇ ਇੱਧਰ ਨੂੰ ਆਉਂਦਾ, ਡੈਫੀਨਿਟਲੀ ਉਹਦੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਮੈਂ ਕੁਝ ਚੰਗਾ ਕੰਟਰੀਬਿਊਟ ਕਰ ਸਕਾਂ, ਪਰ ਇੱਥੇ ਆ ਕੇ ਲੋਕ ਅਕਸਰ ਬਦਲ ਜਾਂਦੇ ਨੇ। ਸੋ ਇਹ ਮੇਰੇ ਵਾਸਤੇ ਵੀ ਇੱਕ ਟੈਸਟ, ਇਮਤਿਹਾਨ ਦੀ ਘੜੀ ਹੁੰਦੀ ਹੈ, ਹੋਵੇਗੀ ਜੇ ਲੋਕ ਜਾਂ ਆਵਾਮ ਸਾਨੂੰ ਮੌਕਾ ਦਿੰਦੀ ਹੈ ਤਾਂ।
ਬੇਸ਼ੱਕ ਤੁਸੀਂ ਵੀ ਕਿਤੇ ਨਾ ਕਿਤੇ ਤਾਂ ਜ਼ਰੂਰ ਰੈਲੀਆਂ ਰੂਲੀਆਂ 'ਚ ਗਏ ਹੋਣੇ ਹੋ, ਜਦੋਂ ਵੀ ਇਲੈਕਸ਼ਨ ਆਉਂਦੇ ਹੈਗੇ ਆ, ਮੁੰਡੇ ਖੁੰਡੇ ਵੀ ਨਾਲ ਹੁੰਦੇ ਨੇ, ਯੂਥ ਵੀ ਸਾਰਾ ਨਾਲ ਹੁੰਦਾ। ਯੂਥ ਤਾਂ ਤੁਹਾਨੂੰ ਫੋਲੋ ਵੀ ਬੜਾ ਕਰਦਾ, ਖਾਸ ਕਰ ਤੁਹਾਡੀ ਸਿਹਤ ਨੂੰ ਲੈ ਕੇ ਕਿ ਅੱਛੀ ਇੱਕ ਤੁਹਾਡੀ ਬਾਡੀ ਹੈ, ਅੱਛਾ ਤੁਸੀਂ ਲੋਕਾਂ ਨੂੰ ਕਰਕੇ ਦਿਖਾਇਆ ਹੈ ਕਿ ਹਾਂ ਅਗਰ ਮਿਹਨਤ ਕਰੋ ਤਾਂ ਬਹੁਤ ਕੁਝ ਮਿਲਦਾ। ਲੱਗ ਰਿਹਾ ਕਿ ਯੂਥ ਤੁਹਾਡੇ ਨਾਲ ਇੱਧਰ ਨੂੰ ਵੀ ਤੁਰੇਗਾ, ਜਾਂ ਫਿਰ ਤੁਹਾਨੂੰ ਲੱਗ ਰਿਹਾ ਕਿ ਅਗਰ ਤੁਸੀਂ ਇਲੈਕਸ਼ਨ ਲੜਦੇ ਹੈਗੇ ਹੋ ਤੇ ਉਹਦੇ ਵਿੱਚ ਤੁਹਾਨੂੰ ਸਪੋਰਟ ਉਹਨਾਂ ਦੀ ਹੀ ਹੋਊਗੀ ਜਿਨ੍ਹਾਂ ਨਾਲ ਤੁਹਾਡੇ ਪਰਸਨਲ ਰਿਲੇਸ਼ਨ?
ਦੇਖੋ, ਮੇਰਾ ਇਸ ਤੋਂ ਪਹਿਲਾਂ ਇਲੈਕਸ਼ਨ ਲੜਨ ਦਾ ਕੋਈ ਐਕਸਪੀਰੀਅੰਸ ਨਹੀਂ ਰਿਹਾ, ਕਿਹਦੀ ਸਪੋਰਟ ਹੋਏਗੀ, ਕਿਹਦੀ ਨਹੀਂ ਸਪੋਰਟ ਹੋਏਗੀ, ਇਹ ਤਾਂ ਜੇ ਕਦੀ ਇਲੈਕਸ਼ਨ ਜਦੋਂ ਲੜਾਂਗੇ ਫਿਰ ਪਤਾ ਲੱਗੇਗਾ, ਆਉਣ ਵਾਲਾ ਟਾਈਮ ਹੀ ਦੱਸੇਗਾ। ਬਟ ਜ਼ਰੂਰੀ ਨਹੀਂ ਹੁੰਦਾ ਕਿ ਜਿਹੜੇ ਲੋਕ, ਜਿਹੜੇ ਨੌਜਵਾਨ ਤੁਹਾਡੇ ਨਾਲ Being as a fan, being as a follower ਜੁੜੇ ਹੋਏ ਨੇ ਕਿ ਉਹ ਤੁਹਾਡੀਆਂ ਵੋਟ 'ਚ ਕਨਵਰਟਸ ਹੋਣ, ਕਿਉਂਕਿ ਬਹੁਤ ਸਾਰੀ ਸਟ੍ਰੈਟਜੀਜ਼ ਹੁੰਦੀਆਂ ਨੇ ਪਾਰਟੀਆਂ ਦੀਆਂ, ਖਾਸ ਕਰਕੇ ਜਿਹੜੀਆਂ ਨੈਸ਼ਨਲ ਪੱਧਰ ਦੀਆਂ ਪਾਰਟੀਆਂ ਨੇ, ਉਹ ਗਰਾਊਂਡ ਰੂਟਸ ਤੱਕ ਉਹਨਾਂ ਦੇ ਵਲੰਟੀਅਰਸ ਘਰ ਘਰ, ਵਾਰਡ, then ਉਸ ਤੋਂ ਬਾਅਦ ਉਹਨਾਂ ਦੀ ਇੱਕ ਪ੍ਰੋਪਰ ਰੂਟਸ ਬਣੀਆਂ ਹੁੰਦੀਆਂ ਨੇ। ਸੋ ਉਹਨਾਂ ਨੂੰ ਬ੍ਰੇਕ ਕਰਕੇ ਜੇ ਕੋਈ ਬੰਦਾ ਆਖੇ ਕਿ ਮੈਂ ਆ ਕੇ ਵਿੱਚ ਇਦਾਂ ਦਾ ਕੁਝ ਕਰ ਸਕਦਾ, ਨੋ, ਇਹ ਕੋਈ ਬਾਡੀ ਬਿਲਡਿੰਗ ਦਾ ਕੰਪੀਟੀਸ਼ਨ ਨਹੀਂ ਹੋ ਰਿਹਾ। This is politics and Hindustan ਦੇ ਵਿੱਚ, ਪੰਜਾਬ ਵਿੱਚ ਬੜੇ ਸ਼ਾਰਪ ਬ੍ਰੇਨਸ ਬੈਠੇ ਨੇ ਕਿ ਜਿਹੜੇ ਮਤਲਬ ਕਦੋਂ ਖੇਡ ਉੱਤੇ ਥੱਲੇ ਕਰ ਸਕਦੇ ਨੇ, ਕੁਝ ਨਹੀਂ ਪਤਾ। ਬਟ ਦੇਖੋ, ਆਪਣਾ ਸਿੱਧਾ ਜਿਹਾ ਮ- ਮੁਸ- ਅਹ ਮੁੱਦਾ ਹੈ, ਸਿੱਧਾ ਜੀ ਇੱਕ ਅਹ, ਗੱਲ ਹੈ ਕਿ ਆਪਾਂ ਪੰਜਾਬ ਦੇ ਨੌਜਵਾਨਾਂ ਤੱਕ, ਲੋਕਾਂ ਤੱਕ ਇੱਕ ਆਪਣੀ ਅਪਰੋਚ ਪਹੁੰਚਾਉਣੀ ਹੈ। ਜੇ ਉਹ ਉਹਨਾਂ ਨੂੰ ਚੰਗੀ ਲੱਗਦੀ ਤੇ ਫਿਰ ਡੈਫੀਨਿਟਲੀ ਉਹ ਸਾਡੇ ਨਾਲ ਜਾਣਗੇ, ਤੇ ਜੇ ਉਹ ਨਹੀਂ ਜਾਣਗੇ ਤਾਂ ਵੀ ਆਵਾਮ ਦੀ ਮਰਜ਼ੀ ਹੈ, ਲੋਕਾਂ ਦੀ ਮਰਜ਼ੀ।
ਤੇ ਜੇ ਗੱਲ ਕੀਤੀ ਜਾਵੇ, ਕਿਉਂਕਿ ਸੈਲੀਬ੍ਰਿਟੀ ਤੁਸੀਂ ਹੈਗੇ ਹੋ, ਬਾਲੀਵੁੱਡ ਦੇ ਵਿੱਚ ਤੁਹਾਡੇ ਚੰਗੇ ਭਲੇ ਜਿਹੜੇ ਰਿਲੇਸ਼ਨ ਹੈਗੇ ਨੇ, ਉੱਥੇ ਤੁਸੀਂ ਕੰਮ ਵੀ ਕਰ ਰਹੇ ਹੋ, ਕੀ ਉਹਨਾਂ ਨਾਲ ਵੀ ਗੱਲਬਾਤ ਹੋਈ ਇਸ ਇਲੈਕਸ਼ਨ ਨੂੰ ਲੜਨ ਨੂੰ ਲੈ ਕੇ ਕਿ ਮੈਂ ਜੀ ਲੜਨਾ ਤਾਂ ਮੈਨੂੰ ਸਪੋਰਟ ਵੀ ਕਰ?
ਦੇਖੋ, ਜਿਹੜੇ ਸਪੋਰਟਸਮੈਨ ਨੇ ਉਹ ਕਦੇ ਆਪ ਨੂੰ ਬਹੁਤਾ ਵੱਡਾ ਸੈਲੀਬ੍ਰਿਟੀ ਨਹੀਂ ਸਮਝਦੇ। ਮੈਂ ਕਦੀ ਇਹ ਫੀਲ ਵੀ ਨਹੀਂ ਲਈ, because we are not cricketers. ਇੱਥੇ ਜੇ ਸਭ ਤੋਂ ਵੱਡੇ ਸੈਲੀਬ੍ਰਿਟੀ ਹੈਗੇ ਨੇ ਤੇ ਉਹ ਕ੍ਰਿਕਟਰ ਨੇ, ਕਿਉਂਕਿ ਕ੍ਰਿਕਟ ਇੱਕ ਐਸੀ ਖੇਡ ਹੈ ਜਿਹਨੇ ਸਾਰੀਆਂ ਖੇਡਾਂ ਨੂੰ ਅੰਡਰ ਸ਼ੈਡੋ ਕਰ ਦਿੱਤਾ। ਬਾਕੀ ਜਿਹੜੀ ਅ, ਭਲਵਾਨੀ ਹੋ ਗਈ, ਬਾਡੀ ਬਿਲਡਿੰਗ ਹੋ ਗਈ, ਰੈਸਲਿੰਗ ਹੋ ਗਈ, ਇਹ ਗਰਾਊਂਡ ਰੂਟਸ ਨਾਲ ਜੁੜੀਆਂ ਹੋਈਆਂ ਪਿੰਡਾਂ ਦੀਆਂ ਖੇਡਾਂ ਨੇ। ਇਹਨਾਂ ਵਿੱਚ ਉਹੀ ਨੌਜਵਾਨ ਆਉਂਦੇ ਨੇ ਜਿਹੜੇ ਮਿਡਲ ਕਲਾਸ ਫੈਮਿਲੀਜ਼ ਤੋਂ ਨੇ ਔਰ ਜਿਹੜੇ ਬਹੁਤ ਜ਼ਿਆਦਾ ਮਿਹਨਤਕਸ਼ ਲੋਕ ਨੇ, ਜਿਹੜੇ ਆਲਰੇਡੀ ਕਹਿ ਲਓ ਵੀ ਜਿਨ੍ਹਾਂ ਦਾ ਜਨਮ ਹੀ ਵਿਦ ਸਿਲਵਰ ਸਪੂਨਸ ਹੁੰਦਾ, ਉਹ ਇਹ ਕੀ ਚੀਜ਼ਾਂ ਕਰ ਵੀ ਨਹੀਂ ਸਕਦੇ। ਉਹਨਾਂ ਦੀ ਖੇਡਣ ਵਾਲੀਆਂ ਖੇਡਾਂ ਹੋਰ ਹੁੰਦੀਆਂ ਨੇ। ਸੋ ਅਸੀਂ ਕਦੀ ਸੈਲੀਬ੍ਰਿਟੀ ਵਾਲੀ ਫੀਲਿੰਗ ਹੀ ਨਹੀਂ ਲਈ। ਮਿਹਨਤ ਕਸ਼ ਕੀਤੀ ਹੈ ਬਹੁਤ ਜ਼ਿਆਦਾ, ਮਿਹਨਤ ਕਰਕੇ ਆਪਣੇ ਸੂਬੇ ਦਾ, ਆਪਣੇ ਸ਼ਹਿਰ ਦਾ, ਆਪਣੇ ਦੇਸ਼ ਦਾ ਨਾਂ ਇੰਟਰਨੈਸ਼ਨਲ ਸਟੈਂਡਰਡ ਤੇ ਪਹੁੰਚਾਇਆ ਔਰ ਉਹ ਵੀ ਇੱਕ ਬਹੁਤ ਵੱਡੀ ਅਚੀਵਮੈਂਟ ਹੈ। ਮੈਨੂੰ ਉਦੋਂ ਬੜਾ ਪ੍ਰਾਊਡ ਫੀਲ ਹੁੰਦਾ ਕਿ ਜਦੋਂ ਅਹ, ਮੈਨੂੰ ਇਹ ਹਾਲੇ ਆਮ ਰਿਪਰੈਜ਼ੈਂਟ ਕੰਟਰੀ, ਮੈਂ ਦੋ ਤਿੰਨ ਸ਼ੋਜ਼ ਖੇਡ ਰਿਹਾ ਜਿਹਦੇ ਵਿੱਚ ਅਮਰੀਕਾ ਔਰ ਯੂਰਪ ਦੇ ਵਿੱਚ ਹੋਣ ਵਾਲੇ international pro shows, Olympia qualifying rounds ਨੇ, ਉਹਨਾਂ ਵਿੱਚ ਮੈਂ ਆਪਣੀ ਕੰਟਰੀ ਨੂੰ ਰਿਪਰੈਜ਼ੈਂਟ ਕਰ ਰਿਹਾ। ਔਰ ਅਹ, ਇਹ ਉਹੀ ਕਿਹਾ ਕਿ ਮੈਂ ਫੀਲਿੰਗ ਜਿਹੜੀ ਹੈ ਨਾ, ਕਦੀ ਆਪਣੇ ਆਪ ਨੂੰ ਇਸ ਤਰੀਕੇ ਦੀ ਨਹੀਂ ਸਮਝੀ ਕਿ ਅਸੀਂ ਬੜੇ ਵੱਡੇ ਸਟਾਰ ਆ ਔਰ ਕੋਈ ਵੱਡੀ ਗੱਲ ਹੈ। ਹਾਂ, ਜਿੰਨਾ ਸਪੋਰਟਸਮੈਨ ਵੱਡਾ ਹੁੰਦਾ, ਉਹ ਹੰਬਲ ਐਂਡ ਗਰਾਊਂਡਡ ਹੁੰਦਾ, ਉਹਦੀ ਅਪਰੋਚ ਡਿਫਰੈਂਟ ਹੁੰਦੀ ਹੈ। ਬਟ ਤੁਸੀਂ ਇੱਕ ਸਪੋਰਟਸ ਨੂੰ ਪੰਜਾਹ ਸੱਠ ਸਾਲ ਤੱਕ ਕੈਰੀ ਕੈਰੀ ਨਹੀਂ ਕਰ ਸਕਦੇ। ਉਹਦੇ ਵਿੱਚ ਫਿਰ ਤੁਸੀਂ ਅਹ, ਇੱਕ ਟਾਈਮ ਪੀਰੀਅਡ ਹੁੰਦਾ ਵੀ ਪੈਂਤੀ ਚਾਲੀ ਸਾਲ ਤੱਕ ਤੁਸੀਂ ਕ੍ਰਿਕਟ ਖੇਡ ਲਿਆ ਜਾਂ ਕੋਈ ਵੀ ਸਪੋਰਟਸ ਕਰ ਲਈ, then ਤੁਹਾਡਾ ਪੀਕ ਟਾਈਮ ਚਲਾ ਗਿਆ, ਫਿਰ ਤੁਸੀਂ ਲਾਈਫ ਦੇ ਵਿੱਚ ਆਪਣਾ ਬਿਜ਼ਨਸ ਕਰਦੇ ਹੋ।
ਲੱਗਦਾ ਕਿ ਹੁਣ ਤੁਹਾਡਾ ਪੋਲੀਟੀਕਲ ਟਾਈਮ ਆ ਗਿਆ ਹੈ?
ਨਹੀਂ, ਮੈਂ ਮੈਂ ਜਸਟ ਆਮ ਟਰਾਈਂਗ ਟੂ ਇੱਕ ਲੱਕ ਅਜ਼ਮਾਣਾ ਔਰ ਪੰਜਾਬ ਦੇ ਲੋਕਾਂ ਲਈ ਕੰਮ ਕਰਨਾ। ਉਹਦੇ ਵਾਸਤੇ ਜ਼ਰੂਰੀ ਨਹੀਂ ਵੀ ਤੁਸੀਂ ਕੁਰਸੀ ਤੇ ਬੈਠੇ ਹੋਵੋ, ਸੱਤਾ ਤੇ ਬੈਠੇ ਹੋਵੋ। ਹਾਂ, ਇੱਕ ਫੇਸ ਵੈਲਿਊ ਜ਼ਰੂਰ ਹੁੰਦੀ ਹੈ, ਤੁਹਾਡੀ ਇਮੇਜ ਇੱਕ ਜ਼ਰੂਰ ਕੈਰੀ ਕਰਦੀ ਹੈ। ਸਪੋਜ਼ ਮੈਂ ਕਿਤੇ ਕੋਈ ਗੱਲ ਕਰ ਰਿਹਾ ਤੇ ਮੈਨੂੰ ਲੱਗਦਾ ਜੇ ਮੈਂ ਗੱਲ ਕਰਾਂਗਾ ਤਾਂ ਮੈਨੂੰ ਚਾਰ ਬੰਦੇ ਸੁਣਨਗੇ, ਹਨਾ, ਕਿ ਯਾਰ ਇਹ ਬੰਦਾ ਕੁਝ ਅਚੀਵ ਕੀਤਾ ਇਹਨੇ ਲਾਈਫ ਵਿੱਚ, ਜੇ ਬੋਲ ਰਿਹਾ ਤੇ ਉਹਦਾ ਕੋਈ ਮਤਲਬ ਹੋ ਸਕਦਾ।
ਅੱਛਾ, ਤੁਹਾਡਾ ਕੋਈ ਰਾਜਨੀਤੀ ਤੁਸੀਂ ਕਿਸੇ ਤੋਂ ਸਿੱਖੀ?
ਸੋ ਇਹੀ ਇਹੀ ਇੱਕ ਪਲੱਸ ਪੁਆਇੰਟ ਹੈ।
ਕੋਈ ਰਾਜਨੀਤਿਕ ਗੁਰੂ ਹੈ ਇਹ ਤੁਹਾਡਾ ਕੋਈ?
ਨਹੀਂ ਨਹੀਂ, ਸਾਡਾ ਰਾਜਨੀਤਿਕ, ਤੁਹਾਨੂੰ ਮੈਂ ਦੱਸਿਆ, ਮੇਰੇ ਕੋਲ ਫੈਮਿਲੀ ਬੈਕਗ੍ਰਾਉਂਡ ਨਹੀਂ, ਕੋਈ ਫੈਮਿਲੀ ਪਿਛੋਕੜ ਨਹੀਂ।
ਨਹੀਂ, ਫਿਰ ਵੀ ਚਲੋ ਰਾਜਨੀਤੀ ਜਿਹੜੇ ਪੋਲੀਟੀਸ਼ੀਅਨ ਹੈ ਉਹ ਵੀ ਤੁਹਾਨੂੰ ਜਾਣਦੇ ਹੈਗੇ ਆ, ਕੋਈ ਤਾਂ ਤੁਹਾਨੂੰ ਗੁਣ ਦਿੰਦੇ ਹੀ ਹੋਣੇ, ਅਗਰ ਕੋਈ ਤਾਂ ਹੋਏਗਾ।
ਨਹੀਂ ਨਹੀਂ, ਕੰਟੈਕਟਸ ਤਾਂ ਬਹੁਤ ਵੱਡੇ ਉੱਪਰ ਤੱਕ ਵੀ ਚਲੋ ਹਰ ਇਨਸਾਨ ਦੇ ਹੁੰਦੇ ਹੀ ਹੈ। ਪੋਲਿਟਿਕਸ ਨੂੰ ਬਹੁਤ ਨੇੜਿਓਂ ਦੇਖਿਆ ਔਰ ਤੁਹਾਨੂੰ ਮੈਂ ਗੱਲ ਦੱਸਾਂ, ਪੰਜਾਬੀਆਂ ਦੇ ਖੂਨ ਦੇ ਵਿੱਚ ਜਿਹੜੀ ਹੈ ਸਾਨੂੰ ਨਾ ਇੱਕ ਗੁਰੂ ਮਹਾਰਾਜ ਵੱਲੋਂ ਸਾਡੇ ਛੇਵੀਂ ਪਾਤਸ਼ਾਹ ਮਹਾਰਾਜ ਨੇ ਸਾਨੂੰ ਦੋ ਤਲ ਤਲਵਾਰਾਂ ਦੱਸੀਆਂ, ਮੀਰੀ ਤੇ ਪੀਰੀ ਦੀਆਂ। ਰਾਜ ਦੇ ਨਾਲ ਨਾਲ ਧਰਮ, ਧਰਮ ਦੇ ਨਾਲ ਨਾਲ ਰਾਜਨੀਤੀ, ਇਹ ਦੋਨੇ ਚੀਜ਼ਾਂ ਇੱਕ ਦੂਜੇ ਨੂੰ ਕੰਪਲੀਟ ਕਰਦੀਆਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਅਸੀਂ ਇਹ ਚੀਜ਼ ਸਿੱਖ ਕੇ ਸਾਡੇ ਜੀਨਸ 'ਚ ਹੈ, ਖੂਨ 'ਚ ਹੈ, ਤੇ ਬਾਕੀ ਹੌਲੀ ਹੌਲੀ ਸਿੱਖ ਲਵਾਂਗੇ। ਬਟ ਮੈਂ ਬੜੀ ਪੋਜ਼ਿਟਿਵ ਅਪਰੋਚ ਔਰ ਪੋਜ਼ਿਟਿਵ ਜੀ ਰਾਜਨੀਤੀ ਕਰਨ ਦੇ ਵਿੱਚ ਬਲੀਵ ਕਰਦਾ, ਰਾਦਰ ਦੈਨ ਕਿ ਇੱਕ ਦੂਜੇ ਉੱਤੇ ਚਿੱਕੜ ਸੁੱਟੋ, ਉਹ ਬਲੇਮ ਕਰੋ। Let's do your work and let the work speak, that's it.
ਤੇ ਅ, ਅਗਰ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ ਕਿਹੜੇ ਪੋਲੀਟੀਸ਼ੀਅਨ ਨੂੰ ਤੁਸੀਂ ਵਧੀਆ ਸਮਝਦੇ ਹੋ, ਕਿਸ ਪੋਲੀਟੀਸ਼ੀਅਨ ਨੂੰ ਦੇਖਦੇ ਹੋ ਕਿ ਇਸ ਪੋਲੀਟੀਸ਼ੀਅਨ ਨੂੰ ਲੋਕ ਪਿਆਰ ਕਰਦੇ ਆ? ਚਰਨਜੀਤ ਸਿੰਘ ਚੰਨੀ, ਭਗਵੰਤ ਮਾਨ, ਅ, ਚਾਹੇ ਆਪਾਂ ਪ੍ਰਤਾਪ ਸਿੰਘ ਬਾਜਵਾ ਲਾ ਲਈਏ, ਚਾਹੇ ਅਰਵਿੰਦ ਕੇਜਰੀਵਾਲ ਨੇ, ਜਾਂ ਇੱਦਾਂ ਦੇ ਕਿਹੜੇ ਤੁਸੀਂ ਪੋਲੀਟੀਸ਼ੀਅਨ ਨੂੰ ਜ਼ਿਆਦਾਤਰ ਦੇਖਦੇ ਹੋ ਕਿ ਜਿਨ੍ਹਾਂ ਦੇ ਵੀ ਲੱਗ ਰਿਹਾ ਕਿ ਲੋਕ ਜਿਹਦੇ ਵੱਲ ਝੁਕਾਅ ਜ਼ਿਆਦਾ ਕਰਦੇ?
ਟੂ ਬੀ ਵੈਰੀ ਫਰੈਂਕ, ਦੇਖੋ ਮੈਂ I am nothing front of them ਜਿਨ੍ਹਾਂ ਦਾ ਤੁਸੀਂ ਨਾਂ ਲਿਆ। ਉਹ ਆਪਣੇ ਫੀਲਡ ਦੇ ਮਹਾਰਥੀ ਹੈ, ਅਸੀਂ ਆਪਣੇ ਫੀਲਡ ਦੇ ਵਿੱਚੋਂ, ਬਟ ਐਸਾ ਕੋਈ ਵੀ ਨਾਮ ਨਹੀਂ ਹੈ ਜਿਹਨੂੰ ਮੈਂ ਕਹਿ ਸਕਾਂ ਕਿ ਯਾਰ ਮੈਂ ਇਸ ਪੋਲੀਟੀਸ਼ੀਅਨ ਦਾ ਫੈਨ ਹੈਗਾ, ਠੀਕ ਹੈ। ਕੋਈ ਐਸਾ ਲੀਡਰ, ਐਸਾ ਸੋਚ ਤੇ ਐਸੀ ਅਪਰੋਚ ਵਾਲਾ ਬੰਦਾ ਪੰਜਾਬ ਨੂੰ ਮਿਲਿਆ ਹੀ ਨਹੀਂ ਕਿ ਜੋ ਪੰਜਾਬ ਨੂੰ ਅੱਗੇ ਲੈ ਕੇ ਤੁਰਦਾ, ਪੰਜਾਬ ਦੀ ਗੱਲ ਕਰਦਾ, ਤੇ ਸ਼ਾਇਦ ਅੱਜ ਪੰਜਾਬ ਦੇ ਹਾਲਾਤ ਨਾ ਹੁੰਦੇ। ਜੇ ਉਹ ਵਾਕਈ ਪੰਜਾਬ ਨੂੰ ਪਿਆਰ ਕਰਦੇ ਹੁੰਦੇ ਤੇ ਪੰਜਾਬ ਦੇ ਨੌਜਵਾਨ, ਪੰਜਾਬ ਦੀ ਜਵਾਨੀ, ਕਿਸਾਨੀ ਜਿਹੜੀ ਹੈ ਉਹ ਸਟੇਬਲ ਹੋਣੀ ਸੀ ਹੁਣ ਤੱਕ।
ਸੋਲਾਂ ਸਾਲ ਬਾਅਦ ਜਿਹੜੇ ਪੰਜਾਬ ਦੇ ਇੱਕ ਸੰਸਦ ਚਰਨਜੀਤ ਸਿੰਘ ਚੰਨੀ ਨੂੰ ਅਵਾਰਡ ਮਿਲਿਆ ਹੈਗਾ ਕਿ ਉਹਨਾਂ ਨੇ ਉੱਥੇ ਜਿਹੜੇ ਸੰਸਦ ਦੇ ਵਿੱਚ ਕੁਐਸਚਨ ਆਨਸਰਿੰਗ ਬਹੁਤ ਵਧੀਆ ਕੀਤੀ, ਉਸ ਨੂੰ ਕਿਵੇਂ ਦੇਖਦੇ?
ਦੇਖੋ, ਕੁਐਸਚਨ ਆਨਸਰਿੰਗ ਕਰਨੀ ਇੱਕ ਹੋਰ ਗੱਲ ਹੈ। ਜੇ ਤੁਸੀਂ ਮੈਨੂੰ ਕੁਐਸਚਨ ਕਰ ਰਹੇ ਹੋ, ਸੋ ਇੱਕ ਅਵਾਰਡ ਤੁਹਾਨੂੰ ਦਿੱਤਾ ਜਾਂਦਾ ਜਾਂ ਤੁਹਾਡੇ ਨਾਲ ਹੋਰ ਜਿਹੜੇ ਚਾਰ ਐਂਕਰਸ ਬੈਠੇ ਨੇ ਜਾਂ ਜਰਨਲਿਸਟ ਬੈਠੇ ਨੇ, ਉਹ ਇੱਕ ਅਵਾਰਡ ਹੈ ਕਿ ਕੁਐਸਚਨ ਆਨਸਰ ਤੁਸੀਂ ਵਧੀਆ ਕੀਤੇ, ਬਟ ਤੁਸੀਂ ਪੰਜਾਬ ਲਈ ਕੀ ਕੀਤਾ, that's a different thing. But ਹਾਂ, ਕੁਐਸਚਨ ਆਨਸਰ ਕਰਨਾ ਵੀ ਇੱਕ ਵੱਡੀ ਗੱਲ ਹੈ ਕਿ ਤੁਸੀਂ ਪੰਜਾਬ ਦੀ ਐਟਲੀਸਟ ਆਵਾਜ਼ ਤਾਂ ਚੁੱਕੀ, ਪੰਜਾਬ ਦੇ ਲਈ ਬੋਲੇ ਤਾਂ ਸਹੀ। ਉਹ ਫਿਰ ਅੱਗੋਂ ਉਹਨਾਂ ਨੇ ਕੋਈ ਤੁਹਾਡੀ ਗੱਲ ਸੁਣੀ ਜਾਂ ਨਾ ਸੁਣੀ, ਉਹ ਉਹਨਾਂ ਦੀ ਗੱਲ ਹੈ, ਬਟ ਐਟਲੀਸਟ ਇੱਕ ਚੰਗਾ ਕੰਮ ਹੋਇਆ ਕਿ ਚਲੋ ਤੁਸੀਂ ਪੰਜਾਬ ਲਈ ਐਟਲੀਸਟ ਤੁਸੀਂ ਬੋਲ ਤਾਂ ਰਹੇ ਹੋ।
ਸਰਕਾਰ ਦੇ ਅ, ਜਿਹੜੇ ਯੁੱਧ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚੱਲੀ ਹੋਈ ਹੈ, ਉਸ ਨੂੰ ਲੈ ਕੇ ਕਿਵੇਂ ਦੇਖ ਰਹੇ ਹੋ, ਔਰ ਅ, ਜਿਹੜਾ ਪੁਲਿਸ ਵੱਲੋਂ ਆਰੋਪੀਆਂ ਨੂੰ ਲੈ ਕੇ ਐਨਕਾਊਂਟਰ ਵੀ ਕੀਤੇ ਜਾਂਦੇ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਤੁਸੀਂ ਮੇਰੇ ਨਾਲ ਜੁੜੇ ਹਲੇ ਸਵਾਲ ਪੁੱਛੋ ਵੀ ਮੈਂ ਕਿਉਂ ਆਉਣਾ ਚਾਹੁੰਦਾ ਹਾਂ, ਤਾਂ I think ਮੈਂ ਤੇ ਜ਼ਿਆਦਾ ਬੈਟਰ ਜਵਾਬ ਦੇ ਸਕਦਾ। ਬਟ ਯੁੱਧ ਨਸ਼ਿਆਂ ਵਿਰੁੱਧ ਇੱਕ ਕੈਂਪੇਨ ਤਾਂ ਚੰਗੀ ਹੈ, ਬਟ ਮੈਂ ਚਾਹੁੰਦਾ ਕਿ ਇਹ ਜਿਹੜੀ ਚੀਜ਼ ਹੈ ਜੇ ਇਹਨੂੰ ਰੂਟਸ ਤੇ, ਗਰਾਊਂਡ ਰੂਟਸ ਤੱਕ ਅਪਲਾਈ ਕੀਤਾ ਜਾਏ ਤਾਂ ਫਿਰ ਇਹਦੇ ਜਾ ਕੇ ਜ਼ਿਆਦਾ ਬੈਟਰ ਰਿਜ਼ਲਟ ਨਿਕਲਣਗੇ। ਠੀਕ ਹੈ, ਤੁਸੀਂ ਡਰੱਗਸ ਨੂੰ ਖਤਮ ਨਹੀਂ ਕਰ ਸਕਦੇ, ਬਟ ਇਹਨਾਂ ਨੂੰ ਤੁਸੀਂ ਕੰਟਰੋਲ ਕਰ ਸਕਦੇ ਹੋ, ਸਖਤੀ ਕਰਕੇ ਇਹਨਾਂ ਦੀ ਕੰਜ਼ੰਪਸ਼ਨ ਘਟਾ ਸਕਦੇ ਹੋ। ਪਰ ਨੌਜਵਾਨ ਡਰੱਗਸ ਤੱਕ ਪਹੁੰਚਦਾ ਹੀ ਕਿਉਂ ਹੈ? ਮੈਨੂੰ ਕਿਉਂ ਜ਼ਰੂਰਤ ਹੈ ਨਸ਼ਾ ਕਰਨ ਦੀ? ਉਹਦੇ ਪਿੱਛੇ ਕੀ ਕਹਾਣੀ ਹੈ? ਕੀ ਮੇਰੇ ਕੋਲ ਕੰਮ ਨਹੀਂ ਹੈ, ਜਾਂ ਮੈਂ ਬਿਜ਼ੀ ਨਹੀਂ ਹਾਂ, ਜਾਂ ਮੈਂ ਸਿਰਫ ਮਜ਼ੇ ਮਜ਼ੇ 'ਚ ਇਸ ਤਰੀਕ ਤੱਕ ਪਹੁੰਚ ਗਿਆ? ਸੋ ਇੱਕ ਅਵੇਅਰਨੈਸ ਕੈਂਪਿੰਗ ਹੋਣੀ ਚਾਹੀਦੀ ਹੈ ਸਕੂਲ, ਕਾਲਜਸ, ਫਿਰ ਤੁਹਾਡੇ ਜਿਮਨੇਜ਼ੀਅਮ ਚੇਨ ਵੱਧ ਤੋਂ ਵੱਧ ਜੇ ਸਰਕਾਰ ਖੋਲ੍ਹਦੀ ਹੈ ਤੇ ਦੇਖੋ, ਜੇ ਸਾਡੀ ਫਿਜ਼ੀਕਲ ਹੈਲਥ ਹੈ ਨਾਲ ਮੈਂਟਲ ਹੈਲਥ ਹੈ, ਦੋਨਾਂ ਨੂੰ ਬੈਲੈਂਸ ਕਰਨਾ ਪੈਂਦਾ। ਜੇ ਇਕੱਲੀ ਫਿਜ਼ੀਕਲ ਹੈਲਥ ਔਰ ਮੈਂਟਲ ਹੈਲਥ ਡਿਸਟਰਬ ਹੈ ਤੇ ਤਾਂ ਵੀ ਬੰਦਾ ਜਿਹੜਾ ਉਹ ਉਸ ਪਾਸੇ ਚਲਾ ਜਾਂਦਾ। ਔਰ ਮੈਂਟਲ ਹੈਲਥ ਦੀ ਸਾਰੀ ਖੇਡ ਹੈ, ਮੈਂਟਲ ਹੈਲਥ ਤੁਹਾਡੀ ਬਾਡੀ ਫਿਜ਼ੀਕਲ ਹੈਲਥ ਨੂੰ ਚਲਾਉਂਦੀ ਹੈ।
ਸਰਕਾਰ ਤਾਂ ਭ੍ਰਸ਼ਟਾਚਾਰ ਨੂੰ ਲੈ ਕੇ ਵੀ ਜਿਹੜਾ ਐਕਸ਼ਨ ਲੈ ਰਹੀ ਹੈ। ਹੁਣੇ ਤੁਸੀਂ ਰੀਸੈਂਟਲੀ ਪਤਾ ਹੈ ਕਿ ਜਿਹੜੇ ਵਿਧਾਇਕ ਸੀ ਸੈਂਟਰ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਰਮਨ ਅਰੋੜਾ, ਉਹਨਾਂ ਨੂੰ ਵਿਜੀਲੈਂਸ ਨੇ ਜਿਹੜਾ ਭ੍ਰਸ਼ਟਾਚਾਰ ਦੇ ਆਰੋਪਾਂ 'ਚ ਗ੍ਰਿਫਤਾਰ ਕੀਤਾ ਸੀਗਾ। ਹੁਣ ਉਹ ਜੇਲ੍ਹ ਦੇ ਵਿੱਚ ਨੇ। ਹੋਰ ਵੀ ਉਹਨਾਂ ਦੇ ਤਹਿਤ ਜਿਹੜੇ ਏਟੀਪੀਸੀ ਇੰਸਪੈਕਟਰ ਸੀ, ਉਹ ਵੀ ਉਹਦੇ ਵਿੱਚ ਗਏ। ਲੱਗ ਰਿਹਾ ਭ੍ਰਸ਼ਟਾਚਾਰ ਨੂੰ ਲੈ ਕੇ ਵੀ ਸਰਕਾਰ ਜਿਹੜਾ ਸਖਤ ਕਦਮ ਉਠਾ ਰਹੀ ਹੈ।
ਦੇਖੋ, ਜਿਹੜਾ ਜਿਹੜਾ ਉਹਨਾਂ ਨੇ ਵਧੀਆ ਕੰਮ ਕੀਤਾ ਉਹਦੀ ਡੈਫੀਨੇਟਲੀ ਸ਼ਲਾਘਾ ਕਰਨੀ ਬਣਦੀ ਹੈ, ਕਿਉਂਕਿ ਉਹਨਾਂ ਦੀ ਆਪਣੀ ਪਾਰਟੀ ਦਾ ਬੰਦਾ ਜਿਹੜਾ ਐਡਾ ਵੱਡਾ ਕਰਪਟ ਔਰ ਇਸ ਲੈਵਲ ਤੱਕ ਕਰਪਸ਼ਨ ਕੀਤੀ ਹੋਈ ਹੈ ਔਰ ਕਰ ਰਿਹਾ ਸੀਗਾ ਕਿ misusing of power, misusing of the chair and ਔਰ ਪੂਰੀ ਸਰਕਾਰ ਨੂੰ ਉਹਦੇ ਵਿੱਚ ਥੂ ਥੂ ਔਰ ਬਲੇਮਿੰਗ ਹੋ ਰਹੀ ਸੀ। ਸੋ ਫਾਈਨਲੀ ਇੱਕ ਚੰਗੀ ਕਾਲ ਲਈ ਸੀਐਮ ਸਾਹਿਬ ਨੇ ਜਾਂ ਕੇਜਰੀਵਾਲ ਸਾਹਿਬ ਨੇ ਕਿ ਨਹੀਂ, ਸਾਨੂੰ ਇਦਾਂ ਦੇ ਗੰਦੇ ਲੋਕ ਜਿਹੜੇ ਆ ਉਹ ਆਪਣੇ ਟੀਮ ਵਿੱਚ ਨਹੀਂ ਚਾਹੀਦੇ, ਔਰ ਉਹ ਇੱਕ ਬਹੁਤ ਚੰਗੀ ਔਰ ਸ਼ਲਾਘਾਯੋਗ ਕਦਮ ਸੀ ਉਹਨਾਂ ਦਾ।
ਲੇਕਿਨ ਰਾਜਨੀਤੀ ਨੂੰ ਕਿਵੇਂ ਦੇਖਦੇ ਆ? ਕਿਉਂਕਿ ਪਹਿਲਾਂ ਰਾਜਨੀਤੀ ਹੁੰਦੀ ਸੀ ਮੁੱਦਿਆਂ ਨੂੰ ਲੈ ਕੇ, ਲੋਕਾਂ ਦੇ ਮੁੱਦਿਆਂ ਨੂੰ ਲੈ ਕੇ, ਸਮਾਜ ਦੇ ਮੁੱਦਿਆਂ ਨੂੰ ਲੈ ਕੇ। ਅੱਜ ਕੱਲ੍ਹ ਰਾਜਨੀਤੀ ਕਿਵੇਂ ਦੇਖਦੇ ਹੋ ਕਿ ਜਿਹੜੀ ਸਿੱਧਾ ਪਰਿਵਾਰਕ ਮੈਂਬਰਾਂ ਤੇ ਹੋਣ ਲੱਗ ਪਈ ਹੈ, ਨਿਸ਼ਾਨੇ ਜਿਹੜੇ ਇੱਕ ਦੂਸਰੇ ਤੇ ਆਰੋਪ ਪ੍ਰਤਿਆਰੋਪ ਲਗਾਉਣੇ ਸ਼ੁਰੂ ਕਰ ਦਿੰਦੇ ਹੈਗੇ ਆ ਔਰ ਪਰਿਵਾਰ ਤੱਕ ਚਲੇ ਜਾਂਦੇ, ਪਰਿਵਾਰਵਾਦ ਵੀ ਵੱਧ ਆਉਂਦਾ ਹੈਗਾ ਇਹਦੇ ਵਿੱਚ, ਉਹਨੂੰ ਕਿਵੇਂ ਦੇਖਦੇ?
ਹਾਂ, ਦੇਖੋ ਤੁਸੀਂ ਅੱਜ ਕੱਲ੍ਹ ਮੈਂ ਦੇਖਿਆ ਵੀ ਪੋਲਿਟਿਕਸ ਵਿੱਚ ਬਹੁਤ ਜ਼ਿਆਦਾ ਪੋਲੀਟੀਸ਼ੀਅਨ ਬਿਲੋ ਦਾ ਬੈਲਟ ਜਾ ਕੇ ਫੈਮਿਲੀ ਤੇ ਪਰਿਵਾਰ ਤੇ ਅਟੈਕ ਕਰਨਾ ਸ਼ੁਰੂ ਕਰ ਦਿੰਦੇ ਆ। ਇਹ ਬਹੁਤ ਨੈਗੇਟਿਵ ਅਪਰੋਚ ਹੈਗੀ ਹੈ। ਮੈਂ ਤੁਹਾਨੂੰ ਪਹਿਲਾਂ ਕਿਹਾ ਨਾ ਕਿ ਜਿਹੜੇ ਮੈਂ ਇੱਕ ਪੋਜ਼ਿਟਿਵ ਅਪਰੋਚ ਰੱਖਣ ਵਾਲਾ ਜਾਂ ਉਸ ਬੈਲਟ ਤੋਂ ਆਉਣਾ, ਉਸ ਸਪੋਰਟਸ ਤੋਂ ਆਉਣਾ ਮੈਂ, ਜਿੱਥੇ ਅਸੀਂ ਹਮੇਸ਼ਾ ਇੱਕ ਟੀਮ ਵਰਕ ਨਾਲ ਕੰਮ ਕਰਦੇ ਹਾਂ, ਪੋਜ਼ਿਟਿਵ ਅਪਰੋਚ ਲੈ ਕੇ ਚੱਲਦੇ ਹਾਂ। ਔਰ ਮੈਨੂੰ ਲੱਗਦਾ ਕਿ ਜੇ ਮੈਂ ਕੋਸ਼ਿਸ਼ ਮੇਰੀ ਹੰਡਰਡ ਵਨ ਪਰਸੈਂਟ ਹੈ ਕਿ ਇਹੋ ਜਿਹੀ ਕੋਈ ਨੈਗੇਟਿਵ ਪਬਲਿਸਿਟੀ ਵਾਸਤੇ ਜਾਂ ਕੋਈ ਨੈਗੇਟਿਵ ਪੋਲਿਟਿਕਸ ਨਾ ਕੀਤੀ ਜਾਏ। ਤੁਸੀਂ ਆਪਣਾ ਕੰਮ ਕਰੋ and let the speak your work, ਕਿ ਲੋਕ ਬੋਲਣ ਜਾਂ ਤੁਹਾਡਾ ਕੰਮ ਬੋਲੇ, ਹਾਂ ਵੀ ਮੈਂ ਆਹ ਚੀਜ਼ ਕੰਟਰੀਬਿਊਟ ਕੀਤੀ ਹੈ। ਉਹਦੇ ਵਾਸਤੇ ਤੁਸੀਂ ਕਿਸੇ ਨੂੰ ਬਿਲੋ ਦਾ ਬੈਲਟ ਜਾ ਕੇ ਮਾਰਦੇ ਹੋ ਤਾਂ then ਫਿਰ ਤੁਸੀਂ ਉਹਦੀ ਕੋਈ ਸੁਰਖੀ ਬਣਾਉਂਦੇ ਹੋ ਜਾਂ ਉਹਦੀ ਬ੍ਰੇਕਿੰਗ ਨਿਊਜ਼ ਬਣਾਉਂਦੇ ਹੋ, that is ਉਹ ਬਹੁਤ ਹੌਲਾ ਕੰਮ ਹੈ। ਮੈਂ ਉਸ ਨੂੰ ਪ੍ਰੋਪਰਲੀ ਡਿਸਲਾਈਕ ਕਰਦਾ।
ਆਖਰੀ ਸਵਾਲ ਮੇਰਾ, ਕੋਈ ਵੀ ਅਗਰ ਪਾਰਟੀ ਅਪਰੋਚ ਕਰਦੀ ਹੈ ਤੇ ਜਲਦ ਆਪਾਂ ਸਮਝ ਸਕਦੇ ਹਾਂ ਕਿ varinder Singh Ghuman ਜਿਹੜਾ ਕੋਈ ਵੱਡੀ ਪਾਰਟੀ 'ਚ ਨਜ਼ਰ ਆਉਣਗੇ, ਤੇ ਜਿਹੜੇ ਇਲੈਕਸ਼ਨ ਨੇ ਉਹ ਕਿਹੜੀ ਸੀਟ ਤੋਂ ਲੜੇ ਜਾਣਗੇ?
ਦੇਖੋ, ਹਾਲੇ ਬਹੁਤ ਟਾਈਮ ਹੈ, ਡੇਢ ਸਾਲ ਦਾ ਇੱਕ ਲੰਬਾ ਟਾਈਮ ਵਕਤ ਹੁੰਦਾ। ਹਾਂ ਹਾਂ ਬਿਲਕੁਲ, ਉਹਦੇ ਵਾਸਤੇ ਅਸੀਂ ਇੱਕ ਟੀਮ ਤਿਆਰ ਕਰ ਰਹੇ ਹਾਂ ਆਪਣੀ, ਔਰ ਉਹਦੇ ਵਾਸਤੇ ਅਸੀਂ ਬਹੁਤ ਸਾਰੇ ਲੋਕ ਮਿਲ ਕੇ ਬੈਠ ਕੇ, ਕਿਉਂਕਿ ਇਕੱਲੇ ਇਨਸਾਨ ਦਾ ਡਿਸੀਜਨ ਨਹੀਂ ਹੁੰਦਾ।
ਪਰ ਗਰਾਊਂਡ ਤਾਂ ਤੁਸੀਂ ਤਿਆਰ ਕਰਨੀ ਸ਼ੁਰੂ ਕਰਤੀ ਹੋਣੀ ਹੈ।
ਮੈਂ ਤਾਂ ਦੇਖੋ ਇੱਕ ਫੇਸ ਜਾਂ ਮਿਹਨਤ ਕਰਨ ਵਾਲਾ ਬੰਦਾ ਹਾਂ ਔਰ ਮਿਹਨਤ ਕਰਕੇ ਇਸ ਲੈਵਲ ਤੱਕ ਪਹੁੰਚੇ ਹਾਂ। ਬਟ ਹੁਣ ਜਿਹੜੀ ਅਗਲੀ ਪੋਲਿਟਿਕਸ ਦੀ ਜੋੜ ਗੰਢ ਤੁੱਪ ਹੁੰਦੀ ਹੈ ਨਾ, ਉਹ ਸਾਨੂੰ ਬਹੁਤੀਆਂ ਨਹੀਂ ਆਉਂਦੀਆਂ, ਪਰ ਹੌਲੀ ਹੌਲੀ ਸਿੱਖਾਂਗੇ ਜ਼ਰੂਰ। ਔਰ ਇੱਕ ਫੇਅਰ ਔਰ ਕਲੀਨ ਪੋਲਿਟਿਕਸ ਕਰਨ ਦਾ ਮੇਰਾ ਇਰਾਦਾ ਹੈ। ਪਾਰਟੀ ਦੀ ਅਪਰੋਚ ਚੰਗੀ ਹੋਵੇ, ਉਹਨਾਂ ਦੀ ਵਿਚਾਰਧਾਰਾ ਨਾਲ ਮੈਚ ਕਰਦੀ ਹੈ, ਤੁਹਾਡੀ ਨਾਲ ਆਪਣੀ ਆਈਡੀਓਲੋਜੀ ਹੈ, ਔਰ ਮੈਨੂੰ ਲੱਗੇਗਾ ਜਿਸ ਪਾਰਟੀ ਨਾਲ ਮੈਂ ਕੰਫਰਟੇਬਲ ਹੋ ਕੇ ਕਰ ਸਕਦਾ ਹਾਂ, ਤੇ ਜਦੋਂ ਵੀ ਕਿਸੇ ਪਾਰਟੀ ਦੇ ਨਾਲ ਜੁੜਾਂਗੇ ਤੇ ਡੈਫੀਨੇਟਲੀ ਅਸੀਂ ਸਭ ਤੁਹਾਨੂੰ ਦੱਸਾਂਗੇ। ਨਹੀਂ ਤਾਂ ਮੈਂ ਕੋਸ਼ਿਸ਼ ਇਹ ਵੀ ਹੈ ਕਿ ਅਸੀਂ ਆਜ਼ਾਦ ਵੀ ਕਿਤੋਂ ਵੀ ਲੜ ਕੇ ਖੇਡ ਖੜਾਂਗੇ।
ਮਤਲਬ ਆਜ਼ਾਦ ਵੀ ਕਿਤੇ ਲੜ ਸਕਦੇ ਆ, ਪਰ ਲੜਨਾ ਜਲੰਧਰ ਤੋਂ ਹੀ ਕਿਤੋਂ ਹੋ ਰਹੀ?
ਹਾਂ, ਬਿਲਕੁਲ ਬਿਲਕੁਲ। ਨਹੀਂ, ਗੁਰਦਾਸਪੁਰ ਵੀ ਮੇਰਾ ਹਲਕਾ ਹੈ ਜੀ। ਉਹ ਤਾਂ ਮੈਂ ਤਾਂ ਹੀ ਤਾਂ ਕੱਲ ਪੋਸਟ ਪਾਈ ਸੀ, ਮੈਂ ਪੁੱਛਿਆ ਸੀ ਆਪਣੇ ਪੰਜਾਬ ਦੇ ਲੋਕਾਂ ਨੂੰ ਵੀ ਤੁਸੀਂ ਦੱਸੋ ਵੀ ਮੈਨੂੰ ਪੋਲਿਟਿਕਸ ਆਉਣਾ ਚਾਹੀਦਾ ਕਿ ਨਹੀਂ, ਕਿ ਕੋਈ ਪਾਰਟੀ ਜੁਆਇਨ ਕਰੀਏ ਜਾਂ ਆਜ਼ਾਦ ਲੜੀਏ।
So let let the strategy make ਔਰ ਆਉਣ ਵਾਲੇ ਸਮੇਂ।
ਮਤਲਬ ਜਲੰਧਰ ਤੋਂ ਵੀ ਲੜ ਸਕਦੇ, ਗੁਰਦਾਸਪੁਰ?
ਹਾਂ, ਉਹ ਵੀ ਮੇਰਾ ਇਲਾਕਾ ਜੀ, ਪੰਜ- ਬਟਾਲਾ, ਗੁਰਦਾਸਪੁਰ। ਮੈਂ ਉੱਥੇ ਜੰਮਿਆ, ਉੱਥੇ ਮੇਰੇ ਨਾਨਕੇ ਦਾਦਕੇ, ਮੇਰਾ ਪੂਰਾ ਪਰਿਵਾਰ, ਮੇਰਾ ਖਾਨਦਾਨ ਸਾਰਾ ਉੱਥੇ ਆ। Then we are shifted to the Jalandhar ਔਰ ਇੱਥੇ ਬਹੁਤ ਸਾਰਾ ਅ, ਲੋਕਾਂ ਦਾ ਪਿਆਰ ਮਿਲਿਆ। ਮੇਰਾ ਆਪਣਾ ਸ਼ਹਿਰ, ਆਪਣੇ ਲੋਕ ਨੇ। ਔਰ ਜਦੋਂ ਤੁਸੀਂ ਕਿਸੇ ਪਾਰਟੀ ਨਾਲ ਜੁੜ ਜਾਂਦੇ ਹੋ, ਫਿਰ ਪਾਰਟੀ ਡਿਸਾਈਡ ਕਰਦੀ ਹੈ ਵੀ ਤੁਸੀਂ ਕਿੱਥੇ ਲੜੋ, ਹੈ ਨਾ, ਜਾਂ ਕਿਸ ਤਰ੍ਹਾਂ ਦੀ ਕਿੱਥੇ ਜਾਣਾ ਚਾਹੀਦਾ। ਤੇ ਜੇ ਤੁਸੀਂ ਇੰਡੀਪੈਂਡੈਂਟ ਕਿਤੇ ਉਤਰਦੇ ਹੋ ਤਾਂ ਫਿਰ ਤੁਹਾਡੀ ਆਪਣੀ ਮਰਜ਼ੀ ਹੁੰਦੀ ਹੈ ਵੀ ਮੈਂ ਇੰਡੀਪੈਂਡੈਂਟ ਦੇਖ ਸਕਦਾ ਹਾਂ ਕਿਹੜੀ ਕਨਸਟੀਚੁਐਂਸੀ ਦੇ ਵਿੱਚ ਮੈਨੂੰ ਲੱਗਦਾ ਵੀ ਸ਼ਾਇਦ ਮੈਂ।
You youth ਵੀ ਤੁਹਾਡੇ ਨਾਲ, ਹੋਰ ਵੀ ਲੋਕ ਜਿਹੜੇ ਇਲੈਕਸ਼ਨ ਲੜੋਗੇ ਕਿ ਇਹ ਸਿਰਫ Varinder Singh Ghuman ਦਾ ਹੀ ਹੈ ਜਿਹੜਾ?
ਨਹੀਂ ਨਹੀਂ ਮੈਂ ਇੰਡੀਵਿਜੂਅਲੀ ਤੌਰ ਤੇ ਹਾਲੇ ਤਾਂ ਇਕੱਲਾ ਮੈਂ ਹੀ ਹਾਂ, ਬਟ ਮੈਂ ਕਹਿਣਾ ਚਾਹੁੰਦਾ ਪੰਜਾਬ ਦੇ ਨੌਜਵਾਨ ਜਿੰਨੇ ਵੀ ਯੂਥ ਨੇ, ਤੁਸੀਂ ਆਓ, ਇੰਡੀਪੈਂਡੈਂਟ ਲੜੋ, ਤੁਸੀਂ ਆਓ ਔਰ ਅ, ਇਹ ਨਹੀਂ, ਹਾਲੇ ਉਨੀ ਕੈਪੇਬਿਲਿਟੀ ਨਹੀਂ ਹੈ ਪਾਰਟੀ ਪੂਰਟੀਆਂ ਬਣਾਉਣੀ ਦੀ, ਬਟ ਹਾਂ, ਪਾਰਟੀ ਇੱਕ ਇੱਕ ਚੇਨ ਤਿਆਰ ਕੀਤੀ ਜਾ ਸਕਦੀ ਹੈ, ਨੌਜਵਾਨਾਂ ਨੂੰ ਲਾਮਬੰਦ ਕੀਤਾ ਜਾ ਸਕਦਾ, ਉਹਨਾਂ ਨੂੰ ਅਵੇਅਰ ਕੀਤਾ ਜਾ ਸਕਦਾ।
ਪਾਰਟੀ ਵੀ ਤਾਂ ਬਣਾ ਸਕਦੇ ਹੋ।
ਜਿਹੜੀ ਮਰਜ਼ੀ ਪਾਰਟੀ ਨਾਲ ਜੁੜੋ, ਜਿਹਦੀ ਵਿਚਾਰਧਾਰਾ ਤੁਹਾਨੂੰ ਚੰਗੀ ਲੱਗਦੀ, ਤੁਸੀਂ ਉਹਦੇ ਨਾਲ ਜਾਓ, but at least come in the system. ਤੁਸੀਂ ਸਿਸਟਮ ਦੇ ਵਿੱਚ ਆਓ, ਉਤਰੋ ਤੇ ਉਹਨੂੰ ਸਮਝੋ ਕਿ ਇਹਨੂੰ ਆਪਾਂ ਕਿੱਦਾਂ ਚਲਾ ਸਕਦੇ ਹਾਂ, ਕਿੱਦਾਂ ਹੋਰ ਬੈਟਰ ਕਰ ਸਕਦੇ ਹਾਂ।
ਯੂਥ ਤੇ ਜਿਹੜੇ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਜਾਂ ਆਪਾਂ ਕਹਿ ਸਕਦੇ ਸਰਕਾਰ ਨੇ ਜਾਂ ਫਿਰ ਅ, ਜਿਹੜਾ ਵਿਪਕਸ਼ ਹੈ, ਉਸ ਨੂੰ ਕੋਈ ਸੁਨੇਹਾ ਦੇਣਾ?
ਅਹ ਨਹੀਂ, ਮੇਰਾ ਵਿਪਕਸ਼ ਵਾਸਤੇ, ਮੈਂ ਤਾਂ ਕੋਈ ਸਰਕਾਰ 'ਚ ਨਹੀਂ ਹੈਗਾ ਜਿਹੜਾ ਵਿਪਕਸ਼ ਨੂੰ ਕੋਈ ਸੁਨੇਹਾ ਦੇਵਾਂਗਾ।
ਨਹੀਂ, ਯੂਥ ਹੋ ਗਿਆ ਜਾਂ ਸਰਕਾਰ ਨੂੰ।
ਹਾਂ, ਯੂ ਯੂਥ ਯੂਥ ਵਾਸਤੇ ਜਿੱਦਾਂ ਮੈਂ ਤੁਹਾਨੂੰ ਅੱਗੇ ਮੈਸੇਜ ਦਿੱਤਾ ਕਿ ਇੱਕ ਪੋਜ਼ਿਟਿਵ ਅਪਰੋਚ ਲੈ ਕੇ let's do something for Punjab, Punjab ਲਈ ਕੁਝ ਕੀਤਾ ਜਾਏ, ਫॉर ਪੰਜਾਬ। ਅਸੀਂ ਇੱਕ ਸਟੈਂਡ ਲਈਏ ਕਿ ਅਸੀਂ ਆਪਣੇ ਪੰਜਾਬ ਨੂੰ ਦੁਬਾਰਾ ਅ, ਇੱਕ ਐਸੀ ਜ਼ਰਖੇਜ਼ ਸਟੇਟ ਬਣਾ ਸਕੀਏ। ਉਹਦੇ ਵਾਸਤੇ ਖਾਸ ਕਰਕੇ ਮੈਨੂੰ ਲੱਗਦਾ ਕਿ ਪੰਤਾਲੀ ਪੰਜਾਹ ਪਰਸੈਂਟ ਜਿਹੜੀ ਸਾਡੀ ਯੰਗ ਜਨਰੇਸ਼ਨ ਹੈ, ਉਹਦਾ ਕੰਟਰੀਬਿਊਸ਼ਨ ਬਹੁਤ ਜ਼ਰੂਰੀ ਹੈ। ਜਦ ਤੱਕ ਨੌਜਵਾਨ ਅੱਗੇ ਨਹੀਂ ਆਉਣਗੇ, ਤਦ ਤੱਕ ਇਹ ਚੀਜ਼ਾਂ ਕਰ ਪਾਉਣੀਆਂ ਬਹੁਤ ਮੁਸ਼ਕਿਲ ਹੈ। ਔਰ ਇੱਕ ਜਿਹੜਾ ਚੱਲਦਾ ਆ ਰਿਹਾ ਪਰਿਵਾਰਵਾਦ, ਇਹ ਸਾਰੀਆਂ ਚੀਜ਼ਾਂ, ਉਹਨਾਂ ਨੂੰ ਚੇਂਜ ਕਰਨ ਦੀ ਥੋੜੀ ਜ਼ਰੂਰਤ ਹੈ। ਉਹ ਤਦ ਹੀ ਪੋਸੀਬਲ ਹੋਏਗਾ ਜੇ ਨਵੇਂ ਚਿਹਰੇ, ਨਵੇਂ ਨੌਜਵਾਨ ਜਿਹੜੇ ਆ ਕੇ ਜੋ ਸੁਸਾਇਟੀ ਉੱਤੇ ਇਨਫਲੂਐਂਸ ਰੱਖਦੇ ਨੇ, ਉਹਨਾਂ ਨੂੰ ਜ਼ਰੂਰ ਅੱਗੇ ਆਉਣਾ ਚਾਹੀਦਾ।
ਜਾਂਦੇ ਜਾਂਦੇ ਸਿਰਫ ਇੱਕ ਸਵਾਲ ਹੋਰ ਕਰਨਾ ਚਾਹੁੰਦਾ ਮੈਂ ਕਿ ਅ, ਜਦੋਂ ਤੁਸੀਂ ਇਲੈਕਸ਼ਨ ਲੜੋਗੇ, ਲੱਗ ਰਿਹਾ ਹੈ ਕਿ ਜਿਹੜੇ ਤੁਹਾਡੇ ਨਾਲ ਸੈਲੀਬ੍ਰਿਟੀ, ਜਿਹੜੇ ਤੁਹਾਡੇ ਵਾਕਫ ਨੇ, ਜਾਣੂ ਨੇ, ਉਹ ਤੁਹਾਡੇ ਲਈ ਪ੍ਰਚਾਰ ਕਰਨ ਵੀ ਆਉਣਗੇ?
ਨਹੀਂ ਨਹੀਂ ਇਦਾਂ ਨਹੀਂ ਹੁੰਦਾ ਬਾਈ ਜੀ। ਹਰ ਇਨਸਾਨ ਦੀ ਆਪਣੀ ਆਈਡੀਓਲੋਜੀ ਹੁੰਦਾ ਹੈ ਨਾ। ਸਪੋਜ਼ ਜਿਹੜੇ ਮੇਰੇ ਯਾਰ ਦੋਸਤ ਨੇ, ਕੋਈ ਕਿਸੇ ਪਾਰਟੀ ਨਾਲ ਜੁੜਿਆ, ਕੋਈ ਕਿਸੇ ਪਾਰਟੀ ਨਾਲ ਜੁੜਿਆ, ਸੋ ਉਹਨਾਂ ਦੀ ਇੱਕ ਇੰਡੀਵਿਜੂਅਲ ਆਪਣੀ ਆਪਣੀ ਸੋਚ ਹੁੰਦੀ ਹੈ।
ਨਹੀਂ, ਜਿਹੜੇ ਪਾਰਟੀਆਂ ਤੋਂ ਵੱਖਰੇ ਨੇ, ਜਿਹੜੇ ਸੈਲੀਬ੍ਰਿਟੀ ਨੇ, ਜਿਹੜੇ ਤੁਹਾਡੇ ਨਾਲ ਚੰਗੇ ਰਿਲੇਸ਼ਨ ਨੇ, ਉਹਨਾਂ ਨੂੰ ਵੀ ਸੱਦ ਸਕਦੇ ਹੋ।
ਅਹ ਨਹੀਂ, let let the time come. ਮੈਂ ਦੇਖੋ, ਹੁਣ ਜਿਹੜੀ ਚੀਜ਼ ਹਲੇ ਹੋਣੀ ਹੈ, ਉਹਦੇ ਵਾਸਤੇ ਕੋਈ ਕਮਿਟਮੈਂਟ ਨਹੀਂ। ਹਾਂ, ਹਰ ਇਨਸਾਨ ਆਪਣਾ ਪ੍ਰੋਪਰ ਐਫਰਟ ਕਰਦਾ ਵੀ ਅਸੀਂ ਅਹ, ਇੱਥੇ ਆ ਕੇ ਜੇ ਕੋਈ ਜ਼ੋਰ ਅਜ਼ਮਾਇਸ਼ ਕਰ ਰਹੇ ਹਾਂ ਪੋਲੀਟੀਕਲ ਤੌਰ ਤੌਰ ਤੇ, ਹਨਾ, ਤੇ ਉਹਦੇ ਵਿੱਚ ਹਰ ਬੰਦਾ ਚਾਹੁੰਦਾ ਵੀ ਮੇਰੇ ਨਾਲ ਵੱਧ ਤੋਂ ਵੱਧ ਫੇਸਿਸ ਜੁੜਨ, ਨੌਜਵਾਨ ਜੁੜਨ, ਜਾਂ ਇਲੈਕਸ਼ਨ ਕੰਪੇਨ ਜਦੋਂ ਹੋਵੇ ਤੇ ਚੰਗੇ ਚਿਹਰੇ ਵਿੱਚ ਆਉਣ। ਬਟ ਅਸੀਂ ਪੰਜਾਬ ਦੇ ਲੋਕਾਂ ਤੱਕ, ਮੇਰੀ ਨੌਜਵਾਨਾਂ ਤੱਕ ਜ਼ਿਆਦਾ ਅਪਰੋਚ ਦੀ ਲੋੜ ਹੈ। ਮੈਂ ਇਹ ਨਹੀਂ ਸਮਝਦਾ ਕਿ ਬਹੁਤੇ ਜਿਹੜੇ ਬਾਹਰੋਂ ਸੈਲੀਬ੍ਰਿਟੀ ਬੁਲਾ ਕੇ ਤੁਸੀਂ ਉਹ ਵਿਨ ਕਰ ਸਕਦੇ ਹੋ ਜਾਂ ਕੁਝ ਵੀ ਹੋ ਸਕਦਾ। ਅਸੀਂ ਪੰਜਾਬ ਦੇ ਹਾਂ, ਨਾ ਹੀ ਅਸੀਂ ਆਪਣੇ ਆਪ ਨੂੰ ਕਦੇ ਪੰਜਾਬ ਦੇ ਅਸੀਂ ਸੈਲੀਬ੍ਰਿਟੀ ਸਮਝਿਆ। ਮਿੱਟੀ ਨਾਲ ਜੁੜੇ ਹੋਏ ਹਾਂ, ਗੁਰਦਾਸਪੁਰ ਤੋਂ ਜੰਮੇ ਹਾਂ, ਦੁਆਬੇ ਦੀ ਧਰਤੀ ਤੇ ਆ ਕੇ ਪੜ੍ਹਾਈ, ਐਜੂਕੇਸ਼ਨ, ਸਪੋਰਟਸ ਕੀਤੀ ਹੈ, ਦੁਨੀਆ ਦੇ ਵਿੱਚ ਦੇਸ਼ ਨੂੰ ਰਿਪਰੈਜ਼ੈਂਟ ਕੀਤਾ। ਤੇ let's come together. ਮੈਂ ਕਹਿੰਦਾ ਵੀ ਨੌਜਵਾਨਾਂ ਨੂੰ ਤੁਸੀਂ ਆਓ ਤੇ ਜੋ ਤੁਸੀਂ ਡਿਸੀਜਨ ਲਓਗੇ, ਉਹ ਮੇਰਾ ਡਿਸੀਜਨ ਹੋਏਗਾ, ਮੈਂ ਤੁਹਾਡੇ ਨਾਲ ਚੱਲਾਂਗਾ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ Varinder Singh Ghuman, ਜਿਹੜੇ ਕਿ ਜਿਨ੍ਹਾਂ ਨੇ ਕਿਹਾ ਹੈ ਕਿ ਹੁਣ ਉਹ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਲੜਨਗੇ। ਫਿਲਹਾਲ ਉਹ ਕਿਸ ਪਾਰਟੀ ਤੋਂ ਲੜਨਗੇ, ਇਹ ਵੀ ਉਹਨਾਂ ਨੇ ਕੋਈ ਖੁਲਾਸਾ ਨਹੀਂ ਕੀਤਾ। ਦੂਸਰਾ ਇਹ ਵੀ ਕਿਹਾ, ਅਗਰ ਕਿਸੇ ਪਾਰਟੀ ਦੀ ਵਿਚਾਰਧਾਰਾ ਨਾਲ ਉਹਨਾਂ ਦੀ ਵਿਚਾਰਧਾਰਾ ਨਹੀਂ ਮਿਲਦੀ ਹੈ ਤਾਂ ਉਹ ਇੰਡੀਪੈਂਡੈਂਟ ਵੀ ਲੜ ਸਕਦੇ ਨੇ। ਤੇ ਦੂਸਰਾ ਉਹਨਾਂ ਨੇ ਕਿਹਾ ਹੈ ਕਿ ਹੋ ਸਕਦਾ ਹੈ ਉਹ ਜਲੰਧਰੋਂ ਵੀ ਲੜ ਸਕਦੇ ਹੋ ਤੇ ਹੋ ਸਕਦਾ ਹੈ ਉਹ ਗੁਰਦਾਸਪੁਰ ਜ਼ਿਲ੍ਹੇ ਤੋਂ ਵੀ ਲੜ ਸਕਦੇ ਨੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਜਤਿਨ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।